ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ ਕੈਲੀਫੋਰਨੀਆ। ਆ ਤਾਰ ਲਿਆ, ਲੋੜ ਨਹੀਂ ਪੈਣੀ ਵੈਸੇ, ਚਾਰਜ ਫੋਨ ਚਾਰਜ ਹੀ ਹੈ।
ਕਈ ਵਾਰੀ ਲਾਈਵ 'ਚ ਜ਼ਿਆਦਾ ਲੱਗ ਜਾਂਦਾ।
ਤੇ ਉਹ ਮੈਂ ਉੱਥੇ ਸਟੇਟਸ ਪਾਤਾ ਸੀ ਵੀ ਲਾਈਵ ਹੋ ਰਹੇ ਸਿੰਘ ਦੇਖਣ ਦੇ ਸਾਰੇ।
ਵਾਈਫਾਈ ਤਾਂ ਨਹੀਂ ਚਾਹੀਦਾ ਫਿਰ?
ਨਹੀਂ, ਚੜ੍ਹਦੀ ਕਲਾ। ਹਾਂਜੀ ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾ ਪਹਿਲਾਂ, ਕੀ ਹਾਲ ਚਾਲ ਨੇ? ਤੇ ਵੈਸੇ ਤਾਂ ਫੇਸਬੁੱਕ ਬੰਦ ਹੀ ਕੀਤੀ ਸੀ, ਪਰ ਸਿੰਘ ਫਿਰ ਖਿੱਚ ਖੁੱਚ ਕੇ ਲੈ ਆਉਂਦੇ ਨੇ, ਕਿਉਂਕਿ ਕਾਫੀ ਸਿੰਘ ਸਵਾਲ ਕਰ ਰਹੇ ਸੀ ਫੇਸਬੁੱਕ ਬੰਦ ਕਿਉਂ ਕੀਤੀ ਹੋਈ ਹੈ। ਤੇ ਕਿਉਂਕਿ ਕੁਛ ਇੱਕ ਸਬਜੈਕਟ ਦੇ ਉੱਤੇ ਕੰਮ ਕਰ ਰਹੇ ਹਾਂ, ਕਿਤਾਬ ਤੇ ਕੰਮ ਕਰ ਰਹੇ ਹਾਂ, ਸੋ ਉਹਦਾ ਅਸੀਂ ਕੰਸੰਟਰੇਸ਼ਨ ਚਾਹੀਦੀ ਹੁੰਦੀ ਹੈ, ਜਿਹਦੇ ਕਰਕੇ ਫੇਸਬੁੱਕ ਜਿਹੜੀ ਬੰਦ ਕੀਤੀ ਸੀ ਆਪਣੀ ਮੈਂ, ਕਿਉਂਕਿ ਨਹੀਂ ਤਾਂ ਫੇਸਬੁੱਕ ਤੇ ਕੁਛ ਨਾ ਕੁਛ ਚੱਲਦਾ ਰਹਿੰਦਾ ਤੇ ਜਿਹੜਾ ਧਿਆਨ ਹੈ ਉਹ ਫਿਰ ਵੰਡਿਆ ਜਿਹਾ ਰਹਿੰਦਾ ਹਰ ਵੇਲੇ। ਆ ਥੋੜ੍ਹੇ ਜਿਹੇ ਫੇਸਬੁੱਕ ਬੰਦ ਕੀਤੀ ਤੇ ਪੰਗਾ ਪੈ ਗਿਆ, ਜਿਹੜੇ ਕਹਿੰਦੇ ਬੀਬੀ ਬੋਲੀ ਹੈ ਕੋਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਣੀ ਦੇ ਅਰਥ ਗਲਤ ਕੀਤੇ ਨੇ। ਫਿਰ ਆਪਣਾ ਇੱਕ ਸਿੰਘ ਭਾਈ ਪਰਮਜੀਤ ਸਿੰਘ ਅਕਾਲੀ, ਜਿਨ੍ਹਾਂ ਦੀ ਭਾਵਨਾ ਠੀਕ ਹੈ, ਅਪਰੋਚ ਗਲਤ ਹੈ ਮੇਰੇ ਵੀਰ ਦੀ। ਦੁੱਖ ਲੱਗਾ ਉਹਨਾਂ ਨੂੰ ਜਦੋਂ ਇਹ ਈਸਾਈ ਪ੍ਰਚਾਰਕ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਪਰ ਉਹ ਜਿਹੜੀ ਭਾਸ਼ਾ ਵਰਤੀ ਹੈ ਹਜ਼ਰਤ ਈਸਾ ਬਾਰੇ, ਉਹ ਭਾਸ਼ਾ ਠੀਕ ਨਹੀਂ ਹੈ, ਉਹਦੇ ਨਾਲ ਸਹਿਮਤ ਨਹੀਂ ਅਸੀਂ। ਸੋ ਖੈਰ ਗੱਲ ਇਹ ਕੋਈ ਅੱਜ ਦੀ ਲੜਾਈ ਜਿਹੜੀ ਹੈ, ਜੋ ਇਹ ਲੋਕ ਪੰਕਤੀਆਂ ਦੇ ਰਹੇ ਨੇ, ਇਹ ਅੱਜ ਦੀ ਗੱਲ ਨਹੀਂ ਹੈ। ਇਹ ਗੱਲ ਉੱਨੀ ਸੌ ਛਿਆਨਵੇਂ ਸਤਾਨਵੇਂ ਦੀ ਹੈ। ਸਾਡੇ ਡੈਡ ਦੇ ਦੋਸਤ ਹੁੰਦੇ ਸੀ ਪਾਕਿਸਤਾਨ ਤੋਂ ਮੁਸਲਮਾਨ, ਕਨਵਰਟਡ ਕ੍ਰਿਸਚਨ ਸੀਗੇ ਉਹ। ਤੇ ਉਹ ਘਰੇ ਆਉਣਾ, ਬਾਈਬਲ ਬੈਠ ਕੇ ਇਕੱਠੇ ਪੜ੍ਹਨੀ ਅਸੀਂ। ਤਾਂ ਉਹਨਾਂ ਨੇ ਉਦੋਂ ਇੱਕ ਦੋ ਪੰਕਤੀਆਂ ਪੁੱਛੀਆਂ ਸੀ ਤੇ ਮੈਨੂੰ ਨਹੀਂ ਸੀ ਧਿਆਨ ਵੀ ਕਿਉਂ ਪੰਕਤੀਆਂ ਪੁੱਛੀਆਂ, ਪੁਨ ਰਾਸ਼ਸ ਕਾ ਕਾਟਾ ਸੀਸਾ ਸ੍ਰੀ ਅਸਕੇ ਜਗਤ ਕੇ ਈਸਾ, ਇਸ ਤਰ੍ਹਾਂ ਦੀਆਂ ਪੰਕਤੀਆਂ। ਤੇ ਨਿਊਯਾਰਕ 'ਚ ਇੱਕ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਪੰਦਰਾਂ ਵੀਹ ਸ਼ਾਇਦ ਚਾਲੀ ਪਾਸਟਰ ਸੀਗੇ ਤੇ ਸੱਤਰ ਅੱਸੀ ਮਿਸ਼ਨਰੀ ਸੀਗੇ ਤੇ ਹੋਰ ਸੋਲਾਂ ਸਤਾਰਾਂ ਸੌ ਬੰਦਾ ਸੀਗਾ। ਉਦੋਂ ਇਹ ਗੱਲ ਚੱਲੀ ਸੀ ਤੇ ਉਦੋਂ ਵੀ ਇਹਨਾਂ ਦੀ ਚੰਗੀ ਉੱਥੇ ਜਿਹੜੀ ਮੰਜੀ ਠੋਕੀ ਸੀ ਆਪਾਂ। ਦੇਖੋ ਪਹਿਲਾਂ ਬੇਨਤੀ ਹੈ ਵੀ ਗੁਰੂ ਨਾਨਕ ਸਾਹਿਬ ਕੌਣ ਨੇ, ਇਹਦੇ ਬਾਰੇ ਜਾਣਨਾ ਹੋਵੇ ਤਾਂ ਸਾਨੂੰ ਆਪਣੇ ਗ੍ਰੰਥ ਖੋਜਣੇ ਪੈਣਗੇ, ਅਸੀਂ ਦੁਨੀਆ ਭਰ ਦੇ ਗ੍ਰੰਥ ਨਹੀਂ ਖੋਜਣੇ। ਗੁਰੂ ਕਲਗੀਧਰ ਪਿਤਾ ਕੌਣ ਨੇ, ਇਹ ਜਾਣਨਾ ਹੋਵੇ ਤੇ ਸਾਨੂੰ ਆਪਣੇ ਗ੍ਰੰਥਾਂ 'ਚ ਖੋਜਣਾ ਪੈਣਾ, ਨਾ ਕਿ ਅਸੀਂ ਦੂਸਰੇ ਧਰਮਾਂ ਦੇ ਗ੍ਰੰਥਾਂ ਦੇ ਵਿੱਚ ਖੋਜੀਏ। ਜਿਵੇਂ ਮੇਰੀ ਭੈਣ ਕਹਿੰਦੀ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ 'ਚ ਗੱਲ ਕਰਾਂਗੇ, ਤੁਸੀਂ ਬਾਈਬਲ 'ਚ ਗੱਲ ਕਰੋ, ਤੁਹਾਡਾ ਗ੍ਰੰਥ ਹੈ ਨਾ।
ਹੁਣ ਉਹ ਪੰਕਤੀਆਂ ਦੇ ਵਿੱਚ ਪਹਿਲੀ ਪੰਕਤੀ ਜਿਹੜੀ ਪੜ੍ਹਦੀ ਹੈ ਕਿ ਪੁਨਰ ਕਾ ਕਾਟਾ ਸੀਸਾ ਸ੍ਰੀ ਅਸਕੇਤ ਜਗਤ ਕੇ ਈਸਾ, ਉਹ ਹਜ਼ਰਤ ਈਸਾ ਨੂੰ ਜਗਤ ਜਗਤ ਦਾ ਈਸ਼ ਕਹਿੰਦੀ ਹੈ, ਈਸ਼ਵਰ ਕਹਿੰਦੀ ਹੈ, ਪਰਮੇਸ਼ਰ ਕਹਿੰਦੀ ਹੈ। ਇਹ ਪ੍ਰਭੂ ਈਸਾ ਕਹਿੰਦੇ ਨੇ, ਪਰਮੇਸ਼ਰ ਕਹਿੰਦੇ ਨੇ। ਮੇਰਾ ਇਹਨਾਂ ਨੂੰ ਇਹ ਚੈਲੰਜ ਹੈ ਕਿ ਬਾਈਬਲ ਦੇ ਕਿਸੇ ਵਰਜ਼ਨ ਦੇ ਵਿੱਚੋਂ, ਕਿਸੇ ਵਰਸਿਸ ਦੇ ਵਿੱਚੋਂ, ਕਿਸੇ ਚੈਪਟਰ ਦੇ ਵਿੱਚੋਂ ਇਹ ਕੋਟੇਸ਼ਨ ਦੇਣ ਕਿ ਈਸਾ ਨੇ ਕਿਹਾ ਕਿ ਮੈਂ ਖੁਦਾ ਵਾਂ ਜਾਂ ਮੈਂ ਪਰਮੇਸ਼ਰ ਹਾਂ। ਦੇਖੋ, ਬਾਈਬਲ ਦੇ ਬਾਰੇ ਥੋੜੀ ਜਾਣਕਾਰੀ ਤੁਹਾਨੂੰ ਦੇ ਦੇਵਾਂ। ਕ੍ਰਿਸਚੀਅਨ ਸੁਸਾਇਟੀ ਜਿਹੜੀ ਸਮਾਜ ਹੈ, ਇਹਦੇ ਵਿੱਚ ਕਰੀਬਨ ਕਰੀਬਨ ਚੌਵੀ ਹਜ਼ਾਰ ਦੇ ਕਰੀਬ ਜਿਹੜੀ ਬਾਈਬਲ ਹੈ, ਡਿਫਰੈਂਟ ਵਰਜਨਸ, ਚੌਵੀ ਹਜ਼ਾਰ ਵਰਜਨਸ ਨੇ ਬਾਈਬਲ ਦੇ। ਔਰ ਇਹ ਉਹ ਚੌਵੀ ਹਜ਼ਾਰ ਵਰਜਨ ਦੇ ਵਿੱਚੋਂ ਦੋ ਵਰਜਨ ਆਇਡੈਂਟੀਕਲ ਨਹੀਂ ਦੇ ਸਕਦੇ ਵੀ ਜਿਹੜੇ ਇੱਕੋ ਜਿਹੇ ਹੋਣ, ਮੈਚ ਕਰਦੇ ਹੋਣ। ਇੰਨੀ ਕੰਟਰੋਡਿਕਸ਼ਨ ਆਪਸ ਦੇ ਵਿੱਚ ਬਾਈਬਲ ਦੇ ਵਿੱਚ ਵੀ ਹੈ। ਚੌਵੀ ਹਜ਼ਾਰ ਪ੍ਰਕਾਰ ਦੀ ਬਾਈਬਲ ਹੈ, ਪਰ ਚੌਵੀ ਹਜ਼ਾਰ ਪ੍ਰਕਾਰ ਦੇ ਵਿੱਚੋਂ ਦੋ ਪ੍ਰਕਾਰ ਦੀ ਬਾਈਬਲ ਐਸੀ ਨਹੀਂ ਜਿਹੜੀ ਆਇਡੈਂਟੀਕਲ ਹੋਵੇ। ਫਿਰ ਜਦ ਪ੍ਰਚਾਰ ਤੁਸੀਂ ਹਜ਼ਰਤ ਈਸਾ ਬਾਰੇ ਕਰਦੇ ਪਏ ਹੋ ਵੀ ਈਸਾ ਜਿਹੜਾ ਜਗਤ ਦਾ ਈਸ਼ ਹੈ, ਕੀ ਬਾਈਬਲ ਦਾ ਇਹ ਕੋਈ ਵਰਜਨ, ਬਾਈਬਲ ਦਾ ਇਹ ਕੋਈ ਵਰਸਿਸ ਦੇ ਸਕਦੇ ਜਿਹਦੇ ਵਿੱਚ ਹਜ਼ਰਤ ਈਸਾ ਦੇ ਬਾਰੇ ਲਿਖਿਆ ਹੋਵੇ ਕਿ ਉਹ ਪਰਮੇਸ਼ਰ ਹੈ ਜਾਂ ਉਹ ਰੱਬ ਹੈ, ਜਾਂ ਈਸਾ ਕਹਿੰਦਾ, ਹਜ਼ਰਤ ਈਸਾ ਕਹਿੰਦਾ ਹੋਵੇ ਕਿ ਮੈਨੂੰ ਪੂਜੋ, ਮੈਨੂੰ ਫੋਲੋ ਕਰੋ? ਜੇ ਬਾਈਬਲ ਇਹ ਨਹੀਂ ਕਹਿੰਦੀ, ਬਾਈਬਲ ਦੇ ਕਿਸੇ ਵਰਜਨ ਦੇ ਵਿੱਚ ਇਹ ਲਿਖਤ ਨਹੀਂ ਹੈ ਕਿ ਹਜ਼ਰਤ ਈਸਾ ਕਹਿੰਦਾ ਕਿ ਮੈਨੂੰ ਵਰਸ਼ਿਪ ਕਰੋ ਤੇ ਮੈਂ ਗੋਡ। ਜੇ ਇਹ ਸਾਬਤ ਕਰ ਦੇਣ ਤੇ ਮੈਂ ਕਹਿੰਦਾ ਮੈਂ ਈਸਾਈ ਧਰਮ ਜਿਹੜਾ ਜੁਆਇਨ ਕਰ ਲਾਂਗਾ। ਸੋ ਇਹ ਝੂਠ ਬੋਲ ਕੇ ਪ੍ਰਭੂ ਈਸਾ ਜੀ ਪਰਮੇਸ਼ਰ ਕਹਿ ਕਹਿ ਕੇ ਉਹਨੂੰ ਦੁਨੀਆ 'ਚ ਪ੍ਰਚਾਰਨਾ। ਜੇ ਇਹ ਕਹਿੰਦੇ ਨੇ ਪੁਨਰਾ ਸ਼ਸਕਾ ਕਾਟਾ ਸੀਸਾ ਸ੍ਰੀ ਅਸਕੇਤ ਜਗਤ ਕੇ ਈਸਾ, ਜਿਹੜਾ ਹਜ਼ਰਤ ਈਸਾ ਉਹ ਜਗਤ ਦਾ ਈਸ਼ ਹੈ। ਕੱਲ੍ਹ ਨੂੰ ਹਿੰਦੂ ਕਹਿਣਗੇ ਕਿ ਮਾਧੋ ਰਚਨਾ ਰਾਮ ਬਣਾਈ, ਵੀ ਜਿਹੜੀ ਰਚਨਾ ਸੰਸਾਰ ਦੀ ਸ਼੍ਰੀ ਰਾਮਚੰਦਰ ਨੇ ਬਣਾਈ ਹੈ। ਸ਼ਿਵ ਸ਼ਕਤ ਆਪ ਉਪਾਇ ਕੇ ਕਰਤਾ ਆਪੇ ਹੁਕਮ ਵਰਤਾਏ। ਕੱਲ੍ਹ ਨੂੰ ਕਹਿਣਗੇ ਜਿਹੜੇ ਸ਼ਿਵ ਮਤ ਵਾਲੇ ਨੇ, ਉਹ ਕਹਿਣਗੇ ਸ਼ਿਵ ਨੇ ਜਿਹੜਾ ਇਹ ਸਾਰਾ ਸੰਸਾਰ ਪੈਦਾ ਕੀਤਾ। ਇਹ ਕੋਈ ਤਰੀਕਾ ਨਹੀਂ ਹੁੰਦਾ। ਦੂਜੀ ਗੱਲ, ਇਹ ਬਾਈਬਲ ਦਾ ਜਿਹੜੀ ਗੱਲ ਕਰਦੇ ਪਏ ਨੇ, ਬਾਈਬਲ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਚੌਵੀ ਹਜ਼ਾਰ ਕਿਸਮ ਦੀ ਬਾਈਬਲ ਹੈ ਔਰ ਦੋ ਬਾਈਬਲ ਇਹ ਆਇਡੈਂਟੀਕਲ ਪੇਸ਼ ਨਹੀਂ ਕਰ ਸਕਦੇ। ਫਿਰ ਬਾਈਬਲ ਦੇ ਕਿਸੇ ਵਰਸਿਸ ਦੇ ਵਿੱਚ, ਬਾਈਬਲ ਦੇ ਕਿਸੇ ਚੈਪਟਰ ਦੇ ਵਿੱਚ ਇਹ ਜ਼ਿਕਰ ਹੀ ਨਹੀਂ ਆਉਂਦਾ ਕਿ ਜਿਹੜਾ ਹਜ਼ਰਤ ਈਸਾ ਹੈ ਉਹ ਪਰਮੇਸ਼ਰ ਹੈ ਜਾਂ ਉਹ ਪਰਮਾਤਮਾ ਹੈ ਜਾਂ ਉਹਨੂੰ ਮੰਨਿਆ ਗਿਆ।
ਫਿਰ ਦੂਸਰੀ ਗੱਲ ਬਾਈਬਲ ਦੇ ਬਾਰੇ, ਬਾਈਬਲ ਜਿਹੜੀ ਹੈ ਇਹਦੇ ਵਿੱਚ ਬਵੰਜਾ ਤੋਂ ਉੱਪਰ ਅਮੈਂਡਮੈਂਟ ਹੋ ਚੁੱਕੀਆਂ ਨੇ, ਬਦਲਣਾ ਪੈਂਦਾ ਬਾਰ-ਬਾਰ। ਚਲੋ ਆਪਾਂ ਉੱਤੇ ਵੀ ਆਉਂਦੇ ਹਾਂ। ਫਿਰ ਪੰਕਤੀ ਪੜ੍ਹਦੀ ਹੈ ਕਿ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਭੰਨਾ, ਬਈ ਪਰਮੇਸ਼ਰ ਨੇ ਪੁੱਤਰ ਪੈਦਾ ਕੀਤਾ ਜਿਹੜਾ ਦੁੱਖਾਂ ਦਾ ਡੇਰਾ ਭੰਨਦਾ, ਉਹ ਜਿਹੜਾ ਪੁੱਤਰ ਹੈ ਉਹ ਹਜ਼ਰਤ ਈਸਾ ਹੈ। ਜਦ ਕਿ ਇੱਥੇ ਬੰਨਾ ਦਾ ਅਰਥ ਹੈ ਸਿਲ ਓੜ, ਜਿਹਨੂੰ ਕਹਿੰਦੇ ਪੱਛਮ ਦੁਆਰੇ ਕੀ ਸਿਲ ਓੜ, ਜਿਵੇਂ ਕੋਠੇ ਤੇ ਬੰਨਾ ਕੀਤਾ ਹੁੰਦਾ ਬਈ ਬੱਚਾ ਡਿੱਗ ਨਾ ਪਵੇ ਪਰਲੇ ਪਾਸੇ ਨੂੰ। ਇੱਥੇ ਇਹ ਬੰਨਾ ਅਰਥ ਇਹ ਹੈ। ਜੇ ਆਪਾਂ ਇਹ ਅਰਥ ਮੰਨਦੇ ਆ ਵੀ ਪਰਮੇਸ਼ਰ ਦਿੱਤਾ ਬੰਨਾ, ਵੀ ਪਰਮੇਸ਼ਰ ਨੇ ਪੁੱਤਰ ਪੈਦਾ ਕੀਤਾ ਦੁੱਖ ਰੋਗ ਕੇ ਡੇਰਾ ਭੰਨਾ, ਤਾਂ ਇਹਨਾਂ ਨੂੰ ਸਵਾਲ ਹੈ ਮੇਰਾ ਕਿ ਜਿਹੜਾ ਜੌਨ ਪੌਲ ਸੈਕਿੰਡ ਸੀਗਾ ਉਹ ਕਿਵੇਂ ਮਰਿਆ? ਕਿੰਨੀ ਲੰਬੀ ਬਿਮਾਰੀ ਨਾਲ ਤੜਫ ਤੜਫ ਕੇ ਜਿਹੜਾ ਸੇਂਟ ਪੀਟਰ ਸਕੁਏਅਰ ਦੇ ਉੱਤੇ ਉਹਦੀ ਡੈਥ ਹੋਈ ਹੈ, ਹਜ਼ਾਰਾਂ ਲੋਕਾਂ ਨੂੰ ਮਰਦੇ ਵੇਖਿਆ। ਉਹਦਾ ਤੇ ਫਿਰ ਦੁੱਖ ਦਾ ਡੇਰਾ ਭੰਨਿਆ ਨਾ ਜੀਸਸ ਨੇ, ਜਿਹੜੇ ਕਰਾਮਾਤਾਂ ਦੇ ਨਾਲ ਠੀਕ ਕਰਦੇ ਨੇ। ਅੱਛਾ, ਆਪਾਂ ਇਹ ਕਰਾਮਾਤਾਂ ਦੀ ਗੱਲ ਵੀ ਕਰੀਏ, ਇਹ ਜਿਹੜੇ ਕਹਿੰਦੇ ਨਾ ਹਜ਼ਰਤ ਈਸਾ ਜਿਹੜਾ ਇਹ ਰੱਬ ਹੈ ਤੇ ਇਹ ਕਰਾਮਾਤਾਂ ਦੇ ਨਾਲ ਉਹਦੇ ਨਾਂ ਤੇ ਕਰਾਮਾਤਾਂ ਕਰਦੇ ਨੇ, ਇਹਦੇ ਬਾਰੇ ਕੁਰਾਨ ਦੇ ਵਿੱਚ ਅਹ, ਸੂਰੇ ਨਿਸਾ ਦੇ ਵਿੱਚ ਇੱਕ ਆਇਤ ਆਉਂਦੀ ਹੈ, ਉਹਦੇ 'ਚ ਜ਼ਿਕਰ ਕੀਤਾ ਕਿ ਜਦੋਂ ਖੁਦਾ ਹਜ਼ਰਤ ਈਸਾ ਨੂੰ ਦੁਬਾਰਾ ਖੜਾ ਕਰੇਗਾ ਤੇ ਉਹਨੂੰ ਭੇਜੇਗਾ ਸੰਸਾਰ ਤੇ ਰੋਜ਼ੇ ਹਸ਼ਰ ਵਾਲੇ ਦਿਨ। ਹੁਣ ਸਵਾਲ ਇਹ ਵੀ ਕੀ ਉਹ ਦੁਬਾਰਾ ਕਿਸੇ ਪ੍ਰਚਾਰ ਵਾਸਤੇ ਆਏਗਾ? ਨਹੀਂ, ਉਹ ਆਪਣੀ ਜਿਹੜਾ ਇਹਨੂੰ ਸਟੇਟਮੈਂਟ ਦੇਣ ਆਏਗਾ ਕਿ ਜਿਹੜੇ ਲੋਕ ਉਹਨੂੰ ਖੁਦਾ ਮੰਨਦੇ ਨੇ, ਉਹਦੇ ਵਿੱਚ ਲਿਖਿਆ ਕਿ ਉਹ ਕਹਿੰਦਾ ਮੈਂ ਖੁਦਾ ਨਹੀਂ ਹਾਂ। ਤੇ ਫਿਰ ਉਹ ਸਵਾਲ ਵੀ ਜਿਹੜੇ ਲੋਕ ਤੇਰੇ ਨਾਂ ਤੇ ਚਮਤਕਾਰ ਕਰਦੇ ਨੇ, ਹਜ਼ਰਤ ਹਜ਼ਰਤ ਈਸਾ ਕਹਿੰਦੇ ਮੈਂ ਤੇ ਉਹਨਾਂ ਲੋਕਾਂ ਨੂੰ ਪਛਾਣਦਾ ਵੀ ਨਹੀਂ ਕਿ ਲੋਕ ਕੌਣ ਨੇ ਜਿਹੜੇ ਮੇਰਾ ਨਾਂ ਲੈ ਕੇ ਚਮਤਕਾਰ ਕਰਦੇ ਨੇ। ਮੈਂ ਕਹਿੰਦਾ ਕਿ ਤੁਸੀਂ ਕੌਣ ਹੋ, I don't know you guys, ਇੱਥੋਂ ਚਲੇ ਜਾਓ ਸਾਰੇ ਬਾਹਰ। ਉਹਨਾਂ ਤੇ ਜੰਨਤ ਚੋਂ ਕੱਢ ਦਿੱਤਾ ਜਾਏਗਾ ਜਾਂ ਉਹਨਾਂ ਦਾ ਹਿਸਾਬ ਕਿਤਾਬ ਖਤਮ ਕਰ ਦਿੱਤਾ ਜਾਏਗਾ ਜਿਹੜੇ ਹਜ਼ਰਤ ਈਸਾ ਦੇ ਨਾਂ ਦੇ ਉੱਤੇ ਜਿਹੜੇ ਇਹ ਚਮਤਕਾਰਾਂ ਕਰਦੇ ਨੇ। ਇਹ ਕੁਰਾਨ ਦੀ ਆਇਤ ਹੈ ਤੇ ਫਿਲਹਾਲ ਤੇ ਹੈਂਡੀ ਨਹੀਂ ਹੈਗੀ, ਪਰ ਮੈਂ ਉਹ ਵੀ ਜਲਦੀ ਪਬਲਿਸ਼ ਕਰਾਂਗਾ ਕਿਉਂਕਿ ਅਸੀਂ ਕਿਹੜਾ ਰੋਜ਼ਮਰਰਾ ਇਹਨਾਂ ਚੀਜ਼ਾਂ ਨੂੰ ਪੜ੍ਹਦੇ ਹਾਂ, ਕਿਤੇ ਪੜ੍ਹੀਆਂ ਧਿਆਨ ਚ ਆ ਜਾਂਦੀਆਂ ਨੇ। ਹੁਣ ਇਹਦਾ ਮਤਲਬ ਇਹ ਹੋਇਆ ਕਿ ਅਗਰ ਹਜ਼ਰਤ ਈਸਾ ਇਨਕਾਰੀ ਹੁੰਦਾ ਉਹਨਾਂ ਲੋਕਾਂ ਤੋਂ ਜਿਹੜੇ ਇਹ ਚਮਤਕਾਰ ਉਹਦੇ ਨਾਂ ਤੇ ਕਰਦੇ ਨੇ, ਇਹਦਾ ਮਤਲਬ ਇਹ ਹੈ ਕਿ ਜਿੰਨੇ ਵੀ ਹਿੰਦੁਸਤਾਨ ਦੇ ਈਸਾਈ ਨੇ ਇਹ ਸਾਰੇ ਜਿਹੜੇ ਇਹ ਧੱਕੇ ਜਾਣਗੇ ਦਰਗਾਹ ਦੇ ਵਿੱਚੋਂ, ਇਹ ਸਾਰੇ ਨਰਕਾਂ ਦੇ ਭਾਗੀ ਨੇ। ਜਦ ਸਮਾਂ ਆਉਣਾ ਹੈ ਪਛਾਣਨ ਦਾ, ਹਜ਼ਰਤ ਈਸਾ ਨੇ ਇਹਨਾਂ ਨੂੰ ਪਛਾਣਨ ਤੋਂ ਮਨਾ ਕਰ ਦੇਣਾ। ਉਹਨੇ ਕਹਿਣਾ ਮੈਂ ਨਹੀਂ ਪਛਾਣਦਾ ਉਹਨਾਂ ਲੋਕਾਂ ਨੂੰ, ਇਹ ਲੋਕ ਕੌਣ ਨੇ ਜਿਹੜੇ ਮੇਰੇ ਨਾਂ ਤੇ ਚਮਤਕਾਰ ਕਰਦੇ ਨੇ, ਜਿਹੜੇ ਮੈਨੂੰ ਪਰਮੇਸ਼ਰ ਮੰਨਦੇ ਨੇ, ਜਿਹੜੇ ਮੈਨੂੰ ਪੂਜਦੇ ਨੇ। ਸੋ ਇਹਦਾ ਮਤਲਬ ਇਹ ਹੈ ਕਿ ਇਹ ਜਿੰਨੇ ਵੀ ਹਿੰਦੁਸਤਾਨ ਦੇ, ਬੇਸਿਕਲੀ ਆਪਾਂ ਪੰਜਾਬ ਦੀ ਗੱਲ ਕਰੀਏ, ਜਿਹੜੇ ਪੰਜਾਬ ਦੇ ਪਾਸਟਰਸ ਨੇ ਉਹ ਝੂਠ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਜਦੋਂ ਇਹ ਹਜ਼ਰਤ ਈਸਾ ਉੱਠੇਗਾ ਦੁਬਾਰਾ, ਹਾਲਾਂਕਿ ਅਜੇ ਇਹਦੇ ਉੱਤੇ ਵੀ ਡਿਸਕਸ਼ਨ ਬੜੀ ਲੰਬੀ ਚੱਲ ਰਹੀ ਹੈ ਵੀ ਕੀ ਜਿਹੜਾ ਜੀਸਸ ਹੈ ਕੀ ਕਰੂਸੀਫਾਈਡ ਹੋਇਆ ਹੈ ਕਿ ਨਹੀਂ ਹੋਇਆ। ਕਰੂਸੀਫਾਈਡ ਹੁੰਦਾ ਜਦੋਂ ਕਿਸੇ ਨੂੰ ਸਲੀਬ ਤੇ ਟੰਗ ਕੇ ਤੇ ਕਿੱਲ ਮਾਰ ਕੇ ਤੇ ਉਹਦੇ ਜਿਹੜਾ ਖੂਨ ਨਿਕਲ ਕੇ ਉਹਦਾ ਨਿਕਲਣਾ ਸਾਰਾ, ਡੈਥ ਹੋਣੀ ਉਹਦੀ। ਇਹਦੇ ਉੱਤੇ ਵੀ ਡਿਸਕਸ਼ਨ ਚੱਲਦੀ ਪਈ ਹੈ। ਆਪਾਂ ਅਗਲਾ ਚੈਪਟਰ ਕਰਾਂਗੇ ਨਾ, ਖਾਲੀ ਇਹਦੇ ਕਰੂਸੀਫਿਕੇਸ਼ਨ ਦੇ ਉੱਤੇ ਕਰਾਂਗੇ ਕਿ ਕੀ ਵਾਕਈ ਕਰੂਸੀਫਾਈ ਹੋਇਆ। ਅਜੇ ਤੇ ਉਹ ਲੋਕ ਇਹੋ ਇਹੋ ਡਿਸਾਈਡ ਨਹੀਂ ਕਰ ਪਾਏ ਕਿ ਵਾਕਈ ਜਿਹੜਾ ਹਜ਼ਰਤ ਈਸਾ ਉਹ ਸਲੀਬ ਤੇ ਮਰਿਆ ਕਿ ਨਹੀਂ ਮਰਿਆ, ਕਿਉਂਕਿ ਸਿਰਫ ਇਸ ਸਿਪਾਹੀਆਂ ਨੇ ਕਿਹਾ ਸੀ ਵੀ ਉਹ ਮਰ ਗਿਆ। ਤੇ ਜਦੋਂ ਉਹ ਆਪਣੇ ਜਿਹੜੇ ਇਹਦੇ ਡਿਸਾਈਪਲ ਨੇ ਉਹਨਾਂ ਦੇ ਕੋਲ ਆਉਂਦਾ ਤੇ ਉਹ ਡਰਦੇ ਨੇ। ਜਿਹੜੀ ਗੋਸਪਲ ਦੀ ਜਿਹੜੀ ਗੱਲ, ਗੋਸਪਲ ਕਹਿੰਦੀ ਹੈ ਕਿ ਜਦੋਂ ਉਹ ਆਇਆ ਐਂਡ ਜਿਹੜੇ disciple the they got scared and they got shattered, they suppose he is died. ਉਹਨਾਂ ਸੋਚਿਆ ਕਿ ਮਰ ਗਿਆ, ਪਰ ਉਹ ਮਰਿਆ ਨਹੀਂ। ਆਪਣਾ ਹੱਥ ਦਿਖਾਉਂਦਾ, ਫਲੈਸ਼ ਐਂਡ ਬੋਨ ਦਿਖਾਉਂਦਾ, ਉਹ ਜ਼ਿੰਦਾ ਹੈ, ਉਹ ਸਰੀਰ ਦੇ ਵਿੱਚ ਹੈ। ਤੇ ਇਹ ਜਿਹੜੀ ਇਹ ਡਿਸਕਸ਼ਨ ਬੜੀ ਲੰਬੀ ਚੱਲਦੀ ਪਈ ਹੈ ਪੱਛਮ ਕੰਟਰੀਆਂ ਦੇ ਵਿੱਚ ਕਿ ਜਿਹੜਾ ਜੀਸਸ ਵਾਕਈ ਕਰੂਸੀਫਾਈਡ ਹੋਇਆ ਕਿ ਨਹੀਂ ਹੋਇਆ। ਅਜੇ ਤੇ ਇਹ ਡਿਸਾਈਡ ਹੀ ਨਹੀਂ ਕਰ ਪਾ ਰਹੇ। ਫਿਰ ਕੁਰਾਨ, ਫਿਰ ਇਹ ਜਿਹੜੇ ਬਾਈਬਲ ਦੀਆਂ ਗੱਲਾਂ ਕਰਦੇ ਨੇ ਵੀ ਇਹਨੂੰ ਕਹਿੰਦੇ ਨੇ ਵੀ ਇਹ ਦਾ ਵਰਡ ਆਫ ਗੋਡ ਹੈ। ਜੇ ਵਰਡ ਆਫ ਗੋਡ ਹੈ, ਉਹਦੇ ਵਿੱਚ ਗਲਤੀ ਨਹੀਂ ਹੋਣੀ ਚਾਹੀਦੀ। ਪਰ ਜਿਹੜਾ ਬਾਈਬਲ ਦੇ ਅਗਰ ਅਸੀਂ ਸਾਇੰਟੀਫਿਕ ਮਿਸਟੇਕਸ ਦੇਖੀਏ, ਬਹੁਤ ਜ਼ਿਆਦਾ ਨੇ। ਜਿਵੇਂ ਪਹਿਲਾਂ ਇਹ ਧਰਤੀ ਚਪਟੀ ਮੰਨਦੇ ਸੀਗੇ, ਲਿਖੀ ਨਹੀਂ ਹੋਈ, ਪਰ ਜਿਹੜੀਆਂ ਉਹ 'ਚ ਉਦਾਹਰਨਾਂ ਨੇ, ਜਿਵੇਂ ਕਹਿੰਦੇ ਸਵਰਗਾਂ 'ਚ ਇੱਕ ਰੁੱਖ ਐਡਾ ਉੱਚਾ ਪੈਦਾ ਹੋਇਆ ਕਿ ਦੁਨੀਆ ਸਾਰੀ ਦੇਖ ਸਕਦੀ ਸੀਗੀ। ਉਹ ਧਰਤੀ ਚਪਟੀ ਮੰਨਦੇ ਸੀਗੇ। ਫਿਰ ਜੋ ਗਲੀਲੀਓ ਨੇ ਫਿਰ ਇਹ ਕਹਿੰਦੇ ਧਰਤੀ ਜਿਹੜੀ ਮੂਵ ਨਹੀਂ ਕਰਦੀ। ਫਿਰ ਕਿਸੇ ਵਰਜਨ ਦੇ ਵਿੱਚ ਆਂਦਾ ਕਿ ਪਰਮੇਸ਼ਰ ਨੇ ਧਰਤੀ ਦੀ ਜਿਹੜੀ ਮੂਵਮੈਂਟ ਉਹਨੂੰ ਠਹਿਰਾ ਦਿੱਤਾ ਹੈ। ਸੋ ਸਾਇੰਟੀਫਿਕਲੀ ਗੱਲਾਂ ਜਿਹੜੀਆਂ ਰੋਂਗ ਪ੍ਰੂਵ ਹੋਈਆਂ, ਉਹਨਾਂ ਨੇ ਉਹਦੇ ਚ ਅਮੈਂਡਮੈਂਟਸ ਕੀਤੀਆਂ। ਇਹਦਾ ਮਤਲਬ ਜਿਹੜਾ ਇਹਨੂੰ ਲਿਖਣ ਵਾਲਾ ਸੀ ਉਹ ਖੁਦਾ ਤੇ ਨਹੀਂ ਸੀ ਕੋਈ ਵੀ, ਬੰਦਿਆਂ ਦੀ ਲਿਖੀਆਂ ਹੋਈਆਂ ਗੱਲਾਂ ਨੇ। ਫਿਰ ਜਿਹੜਾ Genesis chapter one verses sixty to nineteen, ਉਹਦੇ ਵਿੱਚ ਕਹਿੰਦਾ ਕਿ ਜਿਹੜੀ ਚੰਦਰਮਾ ਦੀ ਰੋਸ਼ਨੀ ਉਹਦੀ ਆਪਣੀ ਹੈ। ਹਾਲਾਂਕਿ ਆਪਾਂ ਸਾਰੇ ਜਾਣਦੇ ਕਿ ਚੰਦਰਮਾ ਦੀ ਰੋਸ਼ਨੀ ਆਪਣੀ ਨਹੀਂ, ਉਹ ਰਿਫਲੈਕਟ ਕਰਦੀ ਹੈ ਸੂਰਜ ਦੀ ਰੋਸ਼ਨੀ ਨੂੰ। ਸੋ ਇਸ ਤਰ੍ਹਾਂ ਦੀਆਂ ਬੜੀਆਂ ਬਲੰਡਰ ਮਿਸਟੇਕਸ ਨੇ ਬਾਈਬਲ ਦੇ ਵਿੱਚ, ਜਿਹ ਤੋਂ ਇਹ ਸਾਬਿਤ ਹੋ ਜਾਂਦਾ ਕਿ ਬਾਈਬਲ ਜਿਹੜੀ ਹੈ ਇਹ ਦਾ ਵਰਡ ਆਫ ਗੋਡ ਨਹੀਂ ਹੈ। ਮੈਂ ਅਕਸਰ ਜਿਹੜਾ ਸਿੰਘਾਂ ਨਾਲ ਗੱਲ ਕਰਦਾ ਹੁੰਦਾ ਸੀ, ਜਦੋਂ ਸਿੰਘਾਂ ਨੇ ਪੁੱਛਣਾ ਨਾ, ਹਾਂਜੀ ਗਗਨ, ਜਿਹੜਾ ਮੈਂ ਮੂਨ ਲਾਈਟ ਦੀ ਗੱਲ ਕਰ ਰਿਹਾ, ਕਿਉਂਕਿ ਜਿਹੜਾ ਜੈਨਸਿਸ ਕਹਿੰਦਾ the the light of moon is its own, ਵੀ ਚੰਦਰਮਾ ਦੀ ਲਾਈਟ ਆਪਣੀ ਹੈ, ਉਹਦੀ ਆਪਣੀ ਨਹੀਂ, ਉਹ ਤੇ ਰਿਫਲੈਕਟ ਸੂਰਜ ਦੀ ਲਾਈਟ ਨੂੰ ਰਿਫਲੈਕਟ ਕਰਦਾ ਹੈ। ਮੈਂ ਅਕਸਰ ਸਿੰਘਾਂ ਨਾਲ ਗੱਲ ਚੱਲਦੀ ਸੀ, ਬਾਬੇ ਹੁਣ ਸਿੰਘ ਕੀ ਹੋਏਗਾ, ਤੇ ਕਹਿੰਦਾ ਸੀ ਵੀ ਜਿਹੜੀ ਮਿਸ਼ਨਰੀ ਹੈ ਨਾ ਆਪਣੀ ਲੜਾਈ ਨਾ, ਇਹ ਕੋਈ ਸਾਡੀ ਲੜਾਈ ਨਹੀਂ ਹੈ। ਆਹ ਮਿਸ਼ਨਰੀ ਤਾਂ ਆਪਣੇ ਘੜੇ ਦੀਆਂ ਮੱਛੀਆਂ, ਜਦੋਂ ਮਰਜ਼ੀ ਹੱਥ ਪਾ ਕੇ ਫੜ ਲਈਏ। ਆਹ ਨੇਕੀ ਸ਼ੇਕੀ ਵਰਗੇ ਆ, ਟਾਈਗਰ ਜਥੇ ਦਲਗੀਰ ਹੋਣਾ ਵਰਗੇ। ਇਹਦੇ ਜਦੋਂ ਮਾੜਾ ਨਿਊਜ਼ੀਲੈਂਡ ਪੈਰ ਪਾਇਆ ਨਾ, ਫਿਰ ਸਾਰੇ ਫੱਟੇ ਥੱਲੇ ਵੜ ਜਾਣਾ। ਇਹਨਾਂ ਦੀ ਲੜਾਈ ਆਪਣੀ ਇਹਨਾਂ ਨਾਲ ਨਹੀਂ ਹੈ। ਲੜਾਈ ਉਦੋਂ ਵੀ ਮੈਂ ਕਹਿੰਦਾ ਹੁੰਦਾ ਸੀਗਾ, ਲੜਾਈ ਸਾਡੀ ਹੋਣੀ ਮਿਸ਼ਨਰੀ ਮਿਸ਼ਨਰੀਆਂ ਦੇ ਨਾਲ, ਈਸਾਈਆਂ ਦੇ ਨਾਲ, ਮੁਸਲਮਾਨਾਂ ਦੇ ਨਾਲ।
ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਈਸਾਈ ਬਣਾਇਆ ਜਾ ਰਿਹਾ। ਔਰ ਕ੍ਰਿਸਚਨਾਂ ਨੂੰ ਜਿਹੜੀ ਇੱਕ ਬਹੁਤ ਵੱਡਾ ਬਲ ਮਿਲਿਆ ਨਾ, ਇਹ ਮਿਲਿਆ ਸੋਨੀਆ ਗਾਂਧੀ ਵੇਲੇ। ਸੋਨੀਆ ਗਾਂਧੀ ਨੇ ਇੱਕ ਕਾਨੂੰਨ ਆਇਦ ਕੀਤਾ ਸੀ ਵੈਟ, ਉਹਦੇ ਵਿੱਚ ਜਿਹੜੇ ਫੋਰਨਰ ਧਰਮ ਨੇ ਉਹਨਾਂ ਨੂੰ ਟੈਕਸ ਨਹੀਂ ਹੈਗਾ, ਤੇ ਜਿਹੜੀ ਜਿਹੜੀ ਕ੍ਰਿਸਚਨ ਜਿਹੜੀ ਸੁਸਾਇਟੀ ਹੈ ਨੱਬੇ ਹਜ਼ਾਰ ਕਰੋੜ ਦੀ ਇੰਡਸਟਰੀ ਹੈ ਜਿਹਤੇ ਟੈਕਸ ਨਹੀਂ ਲੱਗਦਾ। ਔਰ ਨੱਬੇ ਹਜ਼ਾਰ ਕਰੋੜ ਜਿਹੜਾ ਕਨਵੈਂਟ ਸਕੂਲਾਂ ਦੇ ਵਿੱਚੋਂ, ਚਰਚਾਂ ਦੇ ਵਿੱਚੋਂ ਜਾਂ ਹੋਰ। ਹਾਂ ਭਾਈ ਬਲਜੀਤ ਸਿੰਘ, ਜਿਹੜੀ ਇਹਦੀ ਅਸਲੀ ਜਿਹੜੀ ਲੈਂਗੁਏਜ ਹੈ ਨਾ ਇਹਦੀ ਬਾਈਬਲ ਦੀ, ਉਹ ਹੈਗੀ ਹੈ ਹੀਬਰੂ, ਪਰ ਜਿਹੜਾ ਅਸਲੀ ਵਰਜਨ ਹੈ ਉਹ ਤੇ ਹੈ ਹੀ ਨਹੀਂ ਇਹਨਾਂ ਦੇ ਕੋਲ। ਹੀਬਰੂ ਦੀ ਇਹਨਾਂ ਜਿਹੜੀ ਹੈਗੀ ਉਹ ਗ੍ਰੀਕ ਹੈ, ਜਿਹੜੀ ਇਹਨਾਂ ਕੋਲ ਜਿਹੜੇ ਓਲਡ ਟੈਸਟਾਮੈਂਟ ਵੀ ਨਾ ਉਹ ਵੀ ਗ੍ਰੀਕ ਦੀ ਹੈ। ਹੀਬਰੂ ਜਿਹੜੇ ਟੈਸਟਾਮੈਂਟ ਉਹ ਇਹਨਾਂ ਕੋਲ ਹੈ ਹੀ ਨਹੀਂ ਗਾ। ਅਸਲ ਦੇ ਵਿੱਚ ਜਿਹੜੀ ਜਿਹੜੀ ਬੁੱਕ ਨਾਜ਼ਿਲ ਹੋਈ ਹੈ ਹਜ਼ਰਤ ਈਸਾ ਨੂੰ, ਉਹ ਹੋਈ ਸੀ ਇੰਜੀਲ, ਤੇ ਇੰਜੀਲ ਇਸ ਵੇਲੇ ਕਿਸੇ ਕੋਲ ਵੀ ਨਹੀਂ ਹੈਗੀ। ਤੇ ਯਰੂਸ਼ਲਮ ਦੇ ਵਿੱਚ ਜਿਹੜੀ ਹੀਬਰੂ ਭਾਸ਼ਾ ਸੀਗੀ, ਹੀਬਰੂ ਦੇ ਵਿੱਚ ਜਿਹੜੀ ਇਹ ਆਈ ਹੈ ਬਾਈਬਲ, ਪਰ ਉਹ ਵੀ ਹੀਬਰੂ ਨਹੀਂ ਹੈ, ਉਹ ਵੀ ਗ੍ਰੀਕ ਹੈ। ਜਿਹੜਾ ਓਰੀਜਨਲ ਟੈਸਟਾਮੈਂਟ ਇਹਨਾਂ ਕੋਲ ਹੈ ਨਹੀਂ ਕਿਸੇ ਕੋਲ ਵੀ। ਸੋ ਇੱਕ ਤੇ ਇਹ ਗੱਲ, ਫਿਰ ਇਹ ਜਿਹੜਾ ਹੁਣ ਉਦੋਂ ਇਹਨਾਂ ਨੇ ਟੈਕਸ ਆਇਦ ਕੀਤਾ ਸੋਨੀਆ ਗਾਂਧੀ ਨੇ, ਉਹਦੇ ਨਾਲ ਕੀ ਹੋਇਆ ਕਿ ਇਹਨਾਂ ਨੂੰ ਪੈਸਾ ਟੈਕਸ ਫ੍ਰੀ ਕਰਤਾ ਸਾਰਾ। ਉਹ ਜਿਹੜਾ ਹੁਣ ਅੱਸੀ ਨੱਬੇ ਹਜ਼ਾਰ ਕਰੋੜ ਦੀ ਇੰਡਸਟਰੀ ਲੱਗਣੀ ਕਿੱਥੇ ਪੰਜਾਬ ਦੇ ਉੱਤੇ। ਸੋ ਇਹ ਜਿਹੜੇ ਮਿਸ਼ਨਰੀ ਨੇ, ਇਹ ਪਾਸਟਰ ਬਣ ਕੇ ਇਹਨਾਂ ਨੂੰ ਪੰਜਾਬੀ ਬਾਈਬਲਾਂ ਦੇ ਕੇ ਗਲਤ ਟਰਾਂਸਲੇਸ਼ਨਸ ਦੇ ਕੇ ਤੇ ਪੰਜਾਬ ਪਿੰਡਾਂ ਤੋਰਿਆ ਗਿਆ। ਤੇ ਮੈਂ ਤਾਂ ਹੁਣ ਖੁੱਲ੍ਹਾ ਚੈਲੰਜ ਅੱਗੇ ਵੀ ਕੀਤਾ ਹੋਇਆ ਵੀ ਜਿੰਨੇ ਪੰਜਾਬ ਦੇ ਪਾਸਟਰਸ ਨੇ ਇੱਥਾਂ ਇਕੱਠੇ ਹੋ ਜਾਓ, ਅਸੀਂ ਆ ਜਾਂਦੇ, ਪਰ ਅਸੀਂ ਬਾਈਬਲ ਦੀ ਡਿਸਕਸ਼ਨ ਕਰ ਲਈਏ ਵੀ ਇਹਨਾਂ ਕੋਲ ਕਿਹੜੀ ਬਾਈਬਲ ਹੈ। ਦੇਖੋ ਬਾਈਬਲ ਦੇ ਵਿੱਚ ਜਦੋਂ ਡਿਵੀਜ਼ਨ ਪੈਦਾ ਹੁੰਦੀ ਨਾ ਸੇਂਟ ਪੀਟਰਸ ਔਰ ਸੇਂਟ ਪਾਲ ਦੀ, ਕਿਉਂਕਿ ਕ੍ਰਿਸ ਕ੍ਰਾਈਸਟ ਹਜ਼ਰਤ ਈਸਾ ਨੇ ਕਿਹਾ ਸੀਗਾ ਕਿ ਜਿਹੜਾ ਇਹ ਮੈਂ ਜਿਹੜੀ ਕ੍ਰਿਸਚੀਅਨਟੀ ਦਾ ਜਿਹੜਾ ਮਹੱਲ ਹੈ ਨਾ, ਉਹ ਜਿਹੜੇ ਥੰਮ ਤੇ ਉਸਾਰਾਂਗਾ ਉਹ ਸੇਂਟ ਪੀਟਰਸ ਹੋਏਗਾ। ਔਰ ਸੇਂਟ ਪੀਟਰਸ ਜਿਹੜਾ ਹੈ ਉਹ ਕਹਿੰਦਾ ਹੈ ਕਿ ਜਿਹੜਾ ਹਜ਼ਰਤ ਈਸਾ ਇੱਕ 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 ਮੁਖਤਸਰ ਜਿਹਾ ਜਿਹੜਾ ਤਬਕਾ ਉੱਥੋਂ ਦਾ, ਉਹਦੇ ਵਾਸਤੇ ਸੰਸਾਰ ਤੇ ਆਇਆ ਹੈ, ਇਹ ਦੁਨੀਆ ਵਾਸਤੇ ਨਹੀਂ ਆਇਆ। ਤੇ ਇਹਦੀ ਲੜਾਈ ਉਦੋਂ ਹੁੰਦੀ ਸੇਂਟ ਪਾਲ ਦੇ ਨਾਲ, ਜਦੋਂ ਸੇਂਟ ਪਾਲ ਇੱਕ ਮੀਟਿੰਗ ਦੇ ਵਿੱਚ ਨਾਨ ਜੂਇਸ਼ ਲੋਕਾਂ ਨੂੰ ਲੈ ਕੇ ਪਹੁੰਚ ਜਾਂਦਾ ਹੈ, ਤੇ ਉਹ ਕਹਿੰਦੇ ਨਾਨ ਜੂਇਸ਼ ਲੋਕ ਤੇ ਕ੍ਰਿਸਚਨ ਹੋ ਹੀ ਨਹੀਂ ਸਕਦੇ, ਨਾਨ ਜੂਇਸ਼ ਲੋਕਾਂ ਵਾਸਤੇ ਨਹੀਂ ਆਇਆ, ਇਹ ਸਿਰਫ ਇੱਕ ਜੂਇਸ਼ ਲੋਕਾਂ ਵਾਸਤੇ ਇਹਨੇ ਅਵਤਾਰ ਧਾਰਿਆ ਹਜ਼ਰਤ ਈਸਾ ਨੇ। ਔਰ ਇਹਦੀ ਇੱਕ ਹੋਰ ਕਹਾਣੀ ਬਾਈਬਲ ਚ ਆਉਂਦੀ ਵੀ ਜਦੋਂ ਹਜ਼ਰਤ ਈਸਾ ਤੁਰੇ ਜਾਂਦੇ ਨੇ ਤੇ ਪਿੱਛੇ ਇੱਕ ਔਰਤ ਤੁਰੀ ਜਾਂਦੀ, ਉਹ ਕਹਿੰਦੀ ਜੀ ਮੇਰੀ ਬੱਚੀ ਨੂੰ ਭੂਤ ਚਿੰਬੜਿਆ, ਇਹਦਾ ਇਲਾਜ ਕਰੋ। ਤੇ ਹਜ਼ਰਤ ਈਸਾ ਕਹਿੰਦੇ ਨੇ ਕਿ ਮੈਂ ਆਪਣੇ ਬੱਚਿਆਂ ਦੇ ਟੁਕੜੇ ਕੁੱਤਿਆਂ ਨੂੰ ਨਹੀਂ ਪਾ ਸਕਦਾ, ਕਿਉਂਕਿ ਉਸ ਉਹ ਜਿਹੜੀ ਬਰਾਦਰੀ ਹੈ ਉਹ ਸਰਵਰੀਆ ਬਰਾਦਰੀ ਦੀ ਹੈ ਤੇ ਉਹ ਜੂਸ਼ ਨਹੀਂ ਹੈਗੀ। ਉਹ ਕਹਿੰਦਾ ਮੈਂ ਜਿਹੜੇ ਮੇਰੇ ਬੱਚਿਆਂ ਦੇ ਟੁਕੜੇ ਨੇ, ਰੋਟੀਆਂ ਨੇ, ਉਹ ਮੈਂ ਕੁੱਤਿਆਂ ਨੂੰ ਨਹੀਂ ਪਾ ਸਕਦਾ। ਫਿਰ ਉਹ ਕਹਿੰਦੀ ਵੀ ਚਲੋ ਬੱਚੇ ਰੋਟੀ ਖਾਂਦੇ ਭੋਰੀਆਂ ਡਿੱਗ ਪੈਂਦੀਆਂ ਹੱਥਾਂ ਦੇ ਵਿੱਚੋਂ ਤੇ ਕੁੱਤੇ ਉਹ ਵੀ ਖਾਂਦੇ, ਸਾਨੂੰ ਭੋਰੀਆਂ ਹੀ ਪਾ ਦਿਓ। ਜਿਹੜਾ ਜਿਹਨੂੰ ਤੁਸੀਂ ਕਹਿੰਦੇ ਵੀ ਜਗਤ ਦਾ ਈਸ਼ਾ, ਉਹ ਤੇ ਖੁਦ ਕਹਿ ਰਿਹਾ ਕਿ ਮੈਂ ਇੱਕ ਬਹੁਤ ਲਿਮਟਿਡ ਜਿਹੀ ਕਮਿਊਨਿਟੀ ਵਾਸਤੇ ਸੰਸਾਰ ਤੇ ਆਇਆ, ਤੇ ਇਹ ਉਹਨੂੰ ਜਗਤ ਦਾ ਈਸ਼ ਕਿਵੇਂ ਥਾਪਦੇ ਪਏ ਨੇ।
ਇਹ ਕਿਵੇਂ ਜਵਾਬ ਦੇਣਗੇ ਇਸ ਗੱਲ ਦਾ? ਕਿਉਂਕਿ ਅਗਰ ਹਜ਼ਰਤ ਈਸਾ ਦੀ ਗੱਲ ਕਰਨੀ ਤਾਂ ਆਪਾਂ ਬਾਈਬਲ 'ਚੋਂ ਗੱਲ ਕਰਾਂਗੇ, ਅਸੀਂ ਕਿਸੇ ਹੋਰ ਗ੍ਰੰਥ 'ਚੋਂ ਨਹੀਂ ਕਰਾਂਗੇ। ਫਿਰ ਜੇ ਉਹ ਉਸ ਔਰਤ ਦਾ ਇਲਾਜ ਨਹੀਂ ਕਰ ਰਿਹਾ, ਫਿਰ ਕਹਿੰਦਾ ਤੇਰਾ ਇਲਾਜ ਮੈਂ ਤਾਂ ਕਰਾਂਗਾ ਕਿਉਂਕਿ ਤੇਰਾ ਵਿਸ਼ਵਾਸ ਪੱਕਾ ਹੈ। ਉਹਨੂੰ ਕਹਿ ਰਿਹਾ ਕਿ ਮੈਂ ਤੇ ਇੱਕ ਬਹੁਤ ਲਿਮਟਿਡ ਲੋਕਾਂ ਵਾਸਤੇ ਸੰਸਾਰ ਤੇ ਅਵਤਰਿਤ ਹੋਇਆ। ਇਹ ਜਿਹੜੇ ਸੇਂਟ ਪੀਟਰਸ ਤੇ ਸੇਂਟ ਪੌਲ ਦੀ ਲੜਾਈ ਇਹੋ ਸੀ ਵੀ ਜਿਹੜਾ ਈਸਾ ਹੈ, ਸੇਂਟ ਪੀਟਰਸ ਕਹਿੰਦਾ ਵੀ ਹਜ਼ਰਤ ਈਸਾ ਸਿਰਫ ਇੱਕ ਕਮਿਊਨਿਟੀ ਵਾਸਤੇ ਅਵਤਾਰ ਸੰਸਾਰ ਤੇ ਆਇਆ, ਔਰ ਉਹਨੇ ਸਿਰਫ ਸੰਸਾਰ ਤੇ ਕੰਮ ਵੀ ਤਿੰਨ ਸਾਲ ਕੀਤਾ ਆ ਕੇ। ਉਹ ਤੋਂ ਜਿਹੜੇ ਪਿਛਲੇ ਚੌਵੀ ਪੱਚੀ ਸਾਲ ਜਾਂ ਤੇਤੀ ਸਾਲ ਹਜ਼ਰਤ ਈਸਾ ਦੇ, ਉਹ ਕਿੱਥੇ ਹੈ, ਕਿੱਥੇ ਬਿਤਾਏ, ਇਹਦੇ ਬਾਰੇ ਕਿਸੇ ਨੂੰ ਕੋਈ ਨਹੀਂ ਪਤਾ। ਫਿਰ ਹਜ਼ਰਤ ਈਸਾ ਕਹਿੰਦਾ ਕਿ ਮੈਂ ਜਿਹੜਾ ਸਲੀਬ ਤੇ ਚੜ੍ਹਿਆ ਨਾ, I died for the sins of mankind, ਸਲੀਬ ਤੇ ਚੜ੍ਹਿਆ। ਤੇ ਜੇ ਉਹਨੂੰ ਸਲੀਬ ਤੇ ਚੜ੍ਹਾਇਆ ਗਿਆ, ਹੱਡ ਮਾਸ ਦੇ ਬੰਦੇ ਨੂੰ, ਉਹਦੇ ਕਿੱਲ ਠੋਕੇ ਕੇ ਖੂਨ ਨਿਕਲਿਆ, ਤੇ ਜੇ ਉਹ ਮਰਿਆ ਹੈ ਸਲੀਬ ਦੇ ਉੱਤੇ, ਪਹਿਲੀ ਗੱਲ ਤੇ ਇਹਦੀ ਅਜੇ ਡਿਸਕਸ਼ਨ ਚੱਲਦੀ ਕਿ ਉਹ ਮਰਿਆ ਕਿ ਨਹੀਂ ਮਰਿਆ, ਇਹ ਵੀ ਡਿਸਕਸ਼ਨ ਅਜੇ ਚੱਲ ਰਹੀ ਹੈ, ਇਹ ਤੇ ਨਿਰਣੈ ਨਹੀਂ ਕਰ ਸਕਿਆ ਕੋਈ ਵੀ। ਕੁਛ ਇੱਕ ਜਿਹੜੇ ਹਿਸਟੋਰੀਅਨ ਨੇ ਜੂਇਸ਼, ਉਹ ਕਹਿੰਦੇ ਨੇ ਵੀ ਉੱਥੇ ਲੱਖਾਂ ਕਾਫੀ ਲੋਕਾਂ ਨੇ ਦੇਖਿਆ, ਕੁਛ ਕਹਿੰਦੇ ਨਹੀਂ ਦੇਖਿਆ। ਸੋ ਇਹ ਅਜੇ ਡਿਬੇਟ ਚੱਲਦੀ ਪਈ ਆਪਸ ਵਿੱਚ ਇਹਨਾਂ ਦੀ ਵੀ ਜਿਹੜਾ ਈਸਾ ਉਹ ਵਾਕਿਆ ਸਲੀਬ ਤੇ ਮਰਿਆ ਕਿ ਨਹੀਂ ਮਰਿਆ। ਖੈਰ ਜਿਹੜਾ ਉਹ ਡਾਇਲੌਗ ਸੀ, ਕਹਿੰਦਾ I died for the sins of mankind ਜਾਂ ਸਿੰਸ ਆਫ ਕ੍ਰਿਸਚੀਅਨਸ, ਮੈਂ ਇਹਨਾਂ ਦੇ ਗੁਨਾਹਾਂ ਦੀ ਇਖਤਲਾਫੀ ਵਾਸਤੇ ਮੈਂ ਮੈਂ ਜਿਹੜਾ ਮਰਿਆ ਸਲੀਬ ਤੇ ਚੜ੍ਹ ਕੇ। ਹੁਣ ਇਹਦੇ ਹੁਣ ਇਹ ਡਾਇਲੌਗ ਚੱਲਦਾ ਪਿਆ, ਜਿਹੜੇ ਹੁਣ ਇਹ ਤੇ ਚੈਲੰਜ ਕਰਨ ਇਸ ਡਾਇਲੌਗ ਨੂੰ, ਉਹ ਕਹਿੰਦੇ ਨੇ ਜੇ ਹਜ਼ਰਤ ਈਸਾ ਨੇ ਸਾਡੇ ਜਿਹੜੇ ਇਹ ਪੇ ਕੀਤੇ ਨੇ ਸਿੰਸ, ਇਹਦਾ ਮਤਲਬ ਜਿਹੜੇ ਕ੍ਰਿਸਚਨ ਹੈ ਉਹ ਫਿਰ ਬਲਾਤਕਾਰ ਕਰ ਸਕਦੇ ਆ, ਕ੍ਰਿਸਚਨ ਜਿਹੜੇ ਖੂਨ ਕਰ ਸਕਦੇ ਆ, ਕ੍ਰਿਸਚਨ ਗੁਨਹਗਾਰ ਹੋ ਸਕਦਾ, ਕਿਉਂਕਿ ਜਿਹੜੇ ਸਿਨ ਆਲਰੇਡੀ ਉਹ ਹਜ਼ਰਤ ਈਸਾ ਉਹਦਾ ਭਰਪਾਈ ਕਰ ਚੁੱਕਾ ਹੋਇਆ, ਉਹਦੀ ਉਹਦਾ ਉਹਨੂੰ ਪੇ ਕਰ ਚੁੱਕਾ ਹੈ ਹਜ਼ਰਤ ਈਸਾ। ਤੇ ਫਿਰ ਸਵਾਲ ਇਹ ਉੱਠਦਾ ਕਿ ਅਗਰ ਕੋਈ ਕ੍ਰਿਸਚਨ ਈਸਾ ਨੂੰ ਮੰਨਦਾ ਹੈ ਤੇ ਉਹ ਬਲਾਤਕਾਰ ਕਰਦਾ ਹੈ, ਉਹ ਸਵਰਗ ਨੂੰ ਜਾਏਗਾ ਕਿ ਨਰਕ ਨੂੰ ਜਾਏਗਾ? ਜੇ ਕੋਈ ਕਿਸੇ ਨੂੰ ਕਤਲ ਕਰਦਾ ਹੈ ਤੇ ਉਹ ਸਵਰਗ ਨੂੰ ਜਾਏਗਾ ਕਿ ਨਰਕ ਨੂੰ ਜਾਏਗਾ? ਅਜੇ ਤੇ ਕ੍ਰਿਸਚੀਅਨਟੀ ਆਪ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਵੀ ਦੁਬਾਰਾ ਉੱਠਣਾ ਕਿ ਨਹੀਂ ਉੱਠਣਾ। ਤੇ ਜਿਹੜਾ ਉੱਠਣ ਦੀ ਗੱਲ ਹੈ, ਜਿਵੇਂ ਤੁਹਾਨੂੰ ਦੱਸੀ ਕਿ ਉਹਦੀ ਕੁਰਾਨ ਦੇ ਵਿੱਚ ਆਇਤ ਹੈ, ਉਹਦੇ ਵਿੱਚ ਦੱਸਿਆ ਕਿ ਕਿਉਂ ਉੱਠੇਗਾ ਉਹ। ਉਹਦਾ ਸਟੇਟਮੈਂਟ ਦੇਣ ਉੱਠੇਗਾ ਕਿ ਮੈਂ ਖੁਦਾ ਨਹੀਂ ਹਾਂ, ਉਹਨੇ ਤਾਂ ਕਦੇ ਕਿਹਾ ਵੀ ਨਹੀਂ, ਇੱਕ ਵਰਸ ਇਸ ਕਿਤੇ ਨਹੀਂ ਉਹਨੇ ਆਖਿਆ। ਹਾਂ, ਉਹ ਇਹ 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 ਜ਼ਰੂਰ ਬਾਈਬਲ 'ਚ ਲਿਖਿਆ ਮਿਲਦਾ ਕਿ my father is greater than I, ਕਿ ਮੇਰਾ ਪਿਤਾ ਮੇਰੇ ਤੋਂ ਵੱਡਾ ਹੈ। ਫਿਰ ਉਹ ਪਿਤਾ ਤਾਂ ਨਹੀਂ ਹੈ। ਫਿਰ ਇੱਕ ਹੋਰ ਜਿਹੜੀ ਬਲੰਡਰ ਮਿਸਟੇਕ ਜਿਹੜੀ ਬਾਈਬਲ ਦੇ ਵਿੱਚ, ਉਹ ਹੈਗੀ ਟ੍ਰਿਨਿਟੀ ਦੀ। ਇੱਕ ਲਫ਼ਜ਼ ਟ੍ਰਿਨਿਟੀ ਹੈ ਜਿਹਦੇ ਉੱਤੇ ਪ੍ਰੇ ਕਰਦੇ ਨੇ in the name of the Son and the Father and the Holy Spirit. ਜਦੋਂ ਪ੍ਰੇ ਕਰਦੇ ਨੇ ਤਿੰਨਾਂ ਨੂੰ, ਟ੍ਰਿਨਿਟੀ ਹੁੰਦੀ ਹੈ ਤਿੰਨਾਂ ਦੇ ਵਿੱਚ ਇੱਕ ਕਹਿੰਦੇ।
ਇਹ ਕਹਿੰਦੇ ਨੇ ਵੀ ਤਿੰਨਾਂ ਦੇ ਵਿੱਚ ਇੱਕ ਹੈ, Father and the Son and the Holy Spirit। ਅੱਛਾ, ਹੁਣ ਇਹ ਇਹਨਾਂ ਦੀ ਜਿਹੜੀ ਮੈਥਮੈਟਿਕ ਹੈ, ਉਹ ਕਹਿੰਦੇ ਇੱਕ ਜਮਾ ਇੱਕ ਜਮਾ ਇੱਕ is equal to one, ਜਦ ਕਿ ਇੱਕ ਜਮਾ ਇੱਕ ਜਮਾ ਇੱਕ is equal to three ਹੈ। ਸੋ ਇਹਨਾਂ ਦੀ ਜਿਹੜੀ ਪ੍ਰੇਅਰ ਹੈ, ਉਹ ਵੀ ਗਲਤ ਹੈ। ਉਹਦੇ ਵਾਸਤੇ ਐਗਜ਼ਾਮਪਲਾਂ ਦੋ ਕਿਸਮ ਦੀਆਂ ਦਿੰਦੇ ਨੇ। ਇਹ ਕਹਿੰਦੇ ਵੀ ਜਿਵੇਂ ਇੱਕ ਬੰਦਾ ਉਹ ਪਿਓ ਵੀ ਹੋ ਸਕਦਾ ਉਸੇ ਟਾਈਮ ਤੇ, ਉਹ ਪੁੱਤਰ ਵੀ ਹੋ ਸਕਦਾ ਉਸੇ ਟਾਈਮ ਤੇ, ਭਰਾ ਵੀ ਹੋ ਸਕਦਾ। ਜਿਵੇਂ ਭੈਣ ਨੇ ਭਰਾ ਦੇ ਕੰਨ 'ਚ ਗੱਲ ਆਖੀ ਤੇ ਉਹ ਉਸੇ ਪਿਤਾ ਰੂਪ ਨੇ ਵੀ ਸੁਣੀ ਤੇ ਪੁੱਤਰ ਰੂਪ ਨੇ ਵੀ ਸੁਣੀ, ਤਿੰਨਾਂ ਨੇ ਸੁਣ ਲਈ। ਪਰ ਜਦੋਂ ਅਸੀਂ ਗੱਲ ਕਰਦੇ ਹਾਂ ਹਜ਼ਰਤ ਈਸਾ ਦੀ, ਹੁਣ ਜਦੋਂ ਇਹ ਬਾਈਬਲ ਕਹਿੰਦੀ ਹੈ ਕਿ ਜਿਹੜਾ ਜਜਮੈਂਟ ਡੇ ਹੈ, ਉਹ ਨਾ ਤੇ ਸੋਲ ਨੂੰ ਪਤਾ ਲੱਗੇਗਾ, ਦਾ ਹੋਲੀ ਸਪਿਰਿਟ, ਐਂਜਲ ਨੂੰ ਪਤਾ ਨਹੀਂ ਚੱਲੇਗਾ, ਨਾ ਤਾਂ ਸਾਨੂੰ ਪਤਾ ਚੱਲੇਗਾ, ਈਸਾ ਨੂੰ ਨਹੀਂ ਪਤਾ ਚੱਲੇਗਾ। ਕਿਹਨੂੰ ਪਤਾ ਲੱਗੇਗਾ? ਓਨਲੀ ਦਾ ਫਾਦਰ, ਸਿਰਫ ਗੋਡ ਨੂੰ ਪਤਾ ਹੋਏਗਾ। ਇਹਦਾ ਮਤਲਬ ਇਹ ਤਿੰਨੋਂ ਇੱਕ ਨਹੀਂ ਨੇ। ਇੱਥੇ ਟ੍ਰਿਨਿਟੀ ਜਿਹੜੀ ਹੈ, ਉਹ ਟ੍ਰਿਨਿਟੀ ਦਾ ਜ਼ਿਕਰ ਕੁਰਾਨ ਚ ਆਉਂਦਾ ਹੈ, ਬਾਈਬਲ ਚ ਨਹੀਂ ਹੁੰਦਾ। ਕੁਰਾਨ ਚ ਵੀ ਇਦਾਂ ਆਉਂਦਾ ਕਿ ਟ੍ਰਿਨਿਟੀ ਜਿਹੜੀ ਤੁਸੀਂ ਕਹਿੰਦੇ ਪਏ ਹੋ, ਇਹ ਗੁਨਾਹ ਹੈ, ਟ੍ਰਿਨਿਟੀ ਗੁਨਾਹ ਹੈ, ਕਿਉਂਕਿ ਖੁਦਾ ਪੁੱਤਰ ਨਹੀਂ ਹੋ ਸਕਦਾ। ਖੁਦਾ ਜਿਹੜਾ ਹੈ, ਉਹ ਹੱਡ ਮਾਸ ਦੇ ਵਿੱਚ ਨਹੀਂ ਆ ਸਕਦਾ। ਜਿਵੇਂ ਗੁਰਬਾਣੀ ਕਹਿੰਦੀ ਹੈ, ਸੋ ਮੁਖ ਜਲੋ ਜਿਤ ਕਹੈ ਹੈ ਠਾਕੁਰ ਜੋਨੀ। ਇਸੇ ਤਰ੍ਹਾਂ ਕੁਰਾਨ ਵੀ ਕਹਿੰਦੀ ਹੈ ਕਿ ਜਿਹੜਾ ਖੁਦਾ ਹੈ, ਉਹ ਪੁੱਤਰ ਨਹੀਂ ਹੋ ਸਕਦਾ, ਕਿਉਂਕਿ in the name of the Son and the Father and the Holy Spirit, ਇਹ ਜਿਹੜੇ ਤਿੰਨ ਅਲੱਗ-ਅਲੱਗ ਨੇ। ਸੋ ਇੱਥੇ ਜਿਹੜੀ ਇਹਨਾਂ ਦੀ ਇੱਕ ਐਗਜ਼ਾਮਪਲ ਇੱਕ ਕੱਟੀ ਜਾਂਦੀ ਵੀ ਜੇ ਭੈਣ ਨੇ ਭਰਾ ਨੂੰ ਗੱਲ ਆਖੀ ਤੇ ਉਹ ਪੁੱਤਰ ਨੇ ਵੀ ਸੁਣੀ ਤੇ ਪਿਤਾ ਨੇ ਵੀ ਸੁਣੀ। ਪਰ ਜਦੋਂ ਇਹ ਜੱਜਮੈਂਟ ਡੇ ਦੀ ਗੱਲ ਕਰਦੇ ਆ, ਉਹ ਚ ਕਹਿੰਦਾ ਵੀ ਨਾ ਤੇ ਪੁੱਤਰ ਨੂੰ ਪਤਾ ਲੱਗੇਗਾ ਈਸਾ ਨੂੰ, ਨਾ ਹੀ ਸਪਿਰਿਟ ਨੂੰ ਪਤਾ ਲੱਗੇਗਾ, ਐਂਜਲ ਨੂੰ। ਕਿਹਨੂੰ ਲੱਗੇਗਾ ਪਤਾ? ਫਾਦਰ ਨੂੰ। ਇਹਦਾ ਮਤਲਬ ਇਹ ਤਿੰਨੋਂ ਅਲੱਗ-ਅਲੱਗ ਨੇ। ਸੋ ਜਿਹੜੀ ਟ੍ਰਿਨਿਟੀ ਦੀ ਥਿਊਰੀ ਇੱਥੇ ਕੰਡੈਮ ਹੋ ਜਾਂਦੀ ਹੈ। ਫਿਰ ਇੱਕ ਹੋਰ ਐਗਜ਼ਾਮਪਲ ਦਿੰਦੇ ਆ, ਕਹਿੰਦੇ ਟ੍ਰਿਨਿਟੀ ਇੱਦਾਂ ਹੈ ਜਿਵੇਂ ਪਾਣੀ ਹੈ, ਉਹ ਪਾਣੀ ਤਰਲ ਵੀ ਹੈ, ਠੋਸ ਵੀ ਹੈ ਤੇ ਗੈਸ ਵੀ ਹੈ। ਜਿਵੇਂ ਬਰਫ਼ ਵੀ ਹੈ, ਵਾਟਰ ਵੀ ਹੈ ਤੇ ਉਹ ਇਵੈਪੋਰੇਸ਼ਨ ਵੀ ਹੈ। ਪਰ ਇਹਦੀ ਜਿਹੜੀ ਥਿਊਰੀ ਜਿਹੜੇ ਸਕਾਲਰ ਨੂੰ ਇਦਾਂ ਕੱਟਦੇ ਨੇ ਕਿ ਪਾਣੀ ਭਾਵੇਂ ਠੋਸ ਰਵੇ, ਭਾਵੇਂ ਤਰਲ ਹੋ ਜਾਵੇ ਤੇ ਭਾਵੇਂ ਉਹ ਬਣ ਜਾਵੇ, ਗੈਸ ਬਣ ਜਾਵੇ, ਪਰ ਜੇ ਉਹਦੇ ਉਹ ਕੰਟੈਂਟ ਐਚ ਟੂ ਓ ਹੀ ਰਹਿੰਦਾ, ਉਹ ਨਹੀਂ ਬਦਲਦਾ ਕਦੇ ਵੀ। ਪਰ ਜਦੋਂ ਇਹ ਗੱਲ ਕਰਦੇ ਨੇ ਟ੍ਰਿਨਿਟੀ ਦੀ, ਉਹਦੇ ਵਿੱਚ ਜਿਹੜਾ ਫਾਦਰ ਹੈ ਉਹ ਤੇ ਗੋਡ ਹੈ, ਉਹ ਤੇ ਐਂਜਲ, ਉਹ ਵੀ ਸਪਿਰਿਟ ਹੈ, ਪਰ ਜਿਹੜਾ ਸਨ ਹੈ ਉਹਦੇ ਵਿੱਚ ਹੱਡ ਤੇ ਮਸ ਮਾਸ ਨੇ, ਉਹਦੇ ਚ ਪਿੰਜਰ ਹੈ, ਉਹ ਤੇ ਫਿਰ ਉਹਦੇ ਤੇ ਜਿਹੜੀ ਕੰਟੈਂਟ ਚੇਂਜ ਹੋ ਗਿਆ, ਫਿਰ ਇਹ ਇੱਕ ਕਿੱਦਾਂ ਹੋ ਗਿਆ? ਖੈਰ, ਜਿਸ ਲੈਵਲ ਤੇ ਮੈਂ ਡਿਸਕਸ਼ਨ ਕਰ ਰਿਹਾ, ਗੱਲ ਕਰ ਰਿਹਾ, ਇਹ ਇੰਟਰਨੈਸ਼ਨਲ ਲੈਵਲ ਦੀ ਗੱਲ ਹੈ। ਜਿਹੜੇ ਪੰਜਾਬ ਦੇ ਪਾਸਟਰਸ ਨੇ, ਉਹਨਾਂ ਤੇ ਇਹ ਪਤਾ ਵੀ ਨਹੀਂ ਵੀ ਬਾਈਬਲ ਤੇ ਡਿਸਕਸ਼ਨ ਕੀ ਚੱਲਣ ਦੀ ਹੈ। ਜਿਵੇਂ ਮਿਸ਼ਨਰੀ ਨੂੰ ਪੰਕਤੀਆਂ ਦੇ ਕੇ ਭੇਜਿਆ ਜਾਂਦਾ ਸੀ ਦਸਮ ਗ੍ਰੰਥ ਬਾਰੇ ਤੇ ਇਹ ਲੋਕੀ ਰੌਲਾ ਪਾਈ ਜਾਂਦੇ ਸੀਗੇ, ਤੇ ਹੁਣ ਇਸੇ ਤਰ੍ਹਾਂ ਇਹਨਾਂ ਮਿਸ਼ਨਰੀ ਵਿਚਾਰਿਆਂ ਨੂੰ ਇਹ ਛਿਆਨਵੇਂ ਸਤਾਨਵੇਂ ਦੀ ਗੱਲ ਪੰਕਤੀਆਂ ਉਦੋਂ ਦੀਆਂ ਹੀ ਚੱਲਦੀਆਂ ਪਈਆਂ ਨੇ। ਜਿਹੜੀ ਬੀਬੀ ਹੁਣ ਬੋਲੀ, ਇਹਦੀ ਆਡੀਓ ਮੇਰੇ ਕੋਲ ਚਾਰ ਪੰਜ ਸਾਲ ਪਹਿਲਾਂ ਆ ਚੁੱਕੀ ਹੋਈ ਸੀ, ਇਟਲੀ ਦੇ, ਇਟਲੀ ਸੀ ਸ਼ਾਇਦ ਉਦੋਂ, ਮੈਂ ਉਹ ਤੋਂ ਪਹਿਲਾਂ ਦੀ ਹੈ। ਸੋ ਅਸੀਂ ਤਾਂ ਅਕਸਰ ਕਹਿੰਦੇ ਵੀ ਸਾਡੀ ਲੜਾਈ ਅਸਲ 'ਚ ਇਹਨਾਂ ਨਾਲ ਸ਼ੁਰੂ ਹੋਣੀ ਹੈ ਜਿਹੜੇ ਧਰਮ ਬਦਲਦੇ ਪਏ ਨੇ ਸਾਡਾ।
ਹਾਂ, ਪਰ ਤੁਸੀਂ ਗੌਰ ਕਰਕੇ ਦੇਖੋ ਕਿ ਆਪਾਂ ਸਾਰੇ ਰੌਲਾ ਪਾਉਂਦੇ ਵੀ ਆਰ ਐਸ ਐਸ ਨੇ ਇਹ ਕਰਤਾ, ਆਰ ਐਸ ਐਸ ਨੇ ਉਹ ਕਰਤਾ, ਪਰ ਕੋਈ ਮੈਨੂੰ ਬੰਦਾ ਦਿਖਾਓ ਜਿਹੜਾ ਆਰ ਐਸ ਐਸ ਦੇ ਪ੍ਰਭਾਵ ਹੇਠ ਜਿਹਨੇ ਵਾਲ ਕਟਾ ਕੇ ਜਨੇਊ ਪਾਇਆ ਹੋਵੇ ਤੇ ਕਹੇ ਕਿ ਮੈਂ ਸਿੱਖ ਨਹੀਂ, ਅੱਜ ਤੋਂ ਮੈਂ ਹਿੰਦੂ ਹਾਂ। ਦੂਸਰੇ ਪਾਸੇ ਈਸਾਈ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੇ, ਲੱਖਾਂ ਦੀ ਗਿਣਤੀ 'ਚ ਹੋਣ 'ਚ ਹੋ ਚੁੱਕੇ ਨੇ, ਜਿਹੜੇ ਸਿੱਖ ਧਰਮ ਛੱਡ ਕੇ ਕਹਿ ਰਹੇ ਨੇ ਜੀ ਅਸੀਂ ਸਿੱਖ ਨਹੀਂ, ਅਸੀਂ ਈਸਾਈ ਹਾਂ। ਉਹਦੇ ਬਾਰੇ ਜਿਹੜਾ ਸਾਡਾ ਪ੍ਰਚਾਰਕ ਤਬਕਾ ਇਹ ਚੁੱਪ ਹੈ, ਕਿਉਂਕਿ ਹੋ ਸਕਦਾ ਵੀ ਡਰਦੇ ਨੇ ਕਿ ਸ਼ਾਇਦ ਵਿਦੇਸ਼ਾਂ 'ਚ ਸਾਨੂੰ ਵੀਜ਼ੇ ਨਾ ਲੱਗਣ। ਸੋ ਡਰ ਦੇ ਪ੍ਰਭਾਵ ਹੇਠ ਕੋਈ ਨਹੀਂ ਬੋਲੇਗਾ। ਪੁਰਾਣੀਆਂ ਅਗਰ ਤੁਸੀਂ ਸਾਡੀ ਵੀਡੀਓ ਸੁਣੋ, ਅਸੀਂ ਉਹ 'ਚ ਵੀ ਗੱਲ ਆਖੀ ਵੀ ਇਹ ਈਸਾਈਆਂ ਬਾਰੇ ਕਿਉਂ ਨਹੀਂ ਬੋਲਦੇ। ਮੁਸਲਮਾਨਾਂ ਜਿਹੜੇ ਵੀਰ ਨੇ ਉਹਨਾਂ ਦੀ ਇਫਤਾਰੀ ਕਰਾ ਕੇ ਆਉਂਦੇ ਨੇ ਸਾਡੇ ਜਿਹੜੇ ਸਿੰਘ ਜਾ ਜਾ ਕੇ, ਪਰ ਕੀ ਕਦੀ ਇਹਨਾਂ ਨੇ ਉਹਨਾਂ ਮੁਸਲਮਾਨ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਭਾਈ ਤੁਹਾਡਾ ਜਿਹੜਾ ਮੁਸਲਮਾਨ ਤਬਕਾ ਹੈ ਪੰਜਾਬ 'ਚ ਮਸਜਿਦਾਂ ਬਣਾ ਕੇ ਸਿੱਖਾਂ ਦੇ ਬੱਚਿਆਂ ਨੂੰ ਮੁਸਲਮਾਨ ਬਣਾ ਰਿਹਾ ਹੈ, ਬਾਈਬਲ ਪੜ੍ਹਾਈ ਜਾ ਰਹੀ, ਅਰਬੀ ਪੜ੍ਹਾਈ ਜਾ ਰਹੀ ਹੈ, ਇਹ 'ਤੇ ਰੋਕ ਲਾਈ ਜਾਣੀ ਚਾਹੀਦੀ ਹੈ। ਨਹੀਂ ਪਾ ਰਹੇ। ਇਹ ਤੋਂ ਅਗਲੀ ਜਿਹੜੀ ਜਿਹੜੀ ਲੜਾਈ ਉਹ ਮੁਸਲਮਾਨਾਂ ਨਾਲ ਸਾਡੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਪੰਜਾਬ ਜਿਸ ਸਪੀਡ ਤੇ ਚਰਚਾਂ ਬਣਦੀਆਂ ਪਈਆਂ ਨੇ ਉਸੇ ਰਫ਼ਤਾਰ ਨਾਲ ਮਸਜਿਦਾਂ ਬਣਦੀਆਂ ਪਈਆਂ ਨੇ। ਇਹਨਾਂ ਨੂੰ ਡੀ ਐਨ ਏ ਚਾਹੀਦਾ ਸਿੱਖਾਂ ਦਾ, ਇਹਨਾਂ ਨੂੰ ਡੀ ਐਨ ਏ ਚਾਹੀਦਾ ਬਾਬਾ ਦੀਪ ਸਿੰਘ ਦਾ, ਭਾਈ ਮਨੀ ਸਿੰਘ ਵਰਗੇ ਬੱਬਰ ਸ਼ੇਰਾਂ ਦਾ, ਇਹਨਾਂ ਨੂੰ ਡੀ ਐਨ ਏ ਚਾਹੀਦਾ ਸੰਤ ਜਰਨੈਲ ਸਿੰਘ ਵਰਗੇ ਮਹਾਂਬਲੀਆਂ ਦਾ। ਇਹਨਾਂ ਨੂੰ ਡੀ ਐਨ ਏ ਚਾਹੀਦਾ ਵੀ ਜਿਸ ਕੌਮ ਦੇ ਵਿੱਚ ਜਿਹੜੇ ਮਹਾਂਬਲੀ ਯੋਧੇ ਪੈਦਾ ਹੋਏ, ਜਿਨ੍ਹਾਂ ਨੇ ਦੁਨੀਆ ਦਾ ਮੂੰਹ ਮੋੜਤਾ, ਉਹਦਾ ਡੀ ਐਨ ਏ ਸਾਨੂੰ ਚਾਹੀਦਾ। ਉਹਦੇ ਵਾਸਤੇ ਲਵ ਜਿਹਾਦ, ਫਿਰ ਇਹ ਇਹਨਾਂ ਸਿੱਖਾਂ ਦੀ ਕੁੱਖਾਂ ਦੇ ਵਿੱਚ ਈਸਾਈਆਂ ਦੇ ਬੱਚੇ ਪੈਦਾ ਕਰਨੇ। ਇਹਦੇ ਵਿੱਚ ਉਹ ਵੀ ਲੋਕ ਗੁਨਹਗਾਰ ਨੇ ਜਿਹੜੇ ਜੱਟਵਾਦ ਦੇ ਨਾਂ ਤੇ ਗੁਰਦੁਆਰੇ ਅਲੱਗ ਬਣਾ ਕੇ ਬੈਠੇ ਹੋਏ ਨੇ, ਜਿਹੜੇ ਦੂਜੀਆਂ ਬਰਾਦਰੀਆਂ ਨੂੰ ਅੰਦਰ ਨਹੀਂ ਆਉਣ ਦਿੰਦੇ, ਭਾਵੇਂ ਉਹ ਗੁਰਦੁਆਰੇ ਨੇ, ਭਾਵੇਂ ਉਹ ਕੋਈ ਟਕਸਾਲ ਹੋਵੇ, ਭਾਵੇਂ ਕੋਈ ਨਿਹੰਗ ਜਥੇਬੰਦੀ ਹੋਵੇ, ਜਿਹੜੀ ਵੀ ਜਾਤਵਾਦ ਕਰਦੀ ਹੈ। ਕਿਉਂਕਿ ਕਲਗੀਧਰ ਪਿਤਾ ਨੇ ਕਿਹਾ ਸੀ, ਜਬ ਇਹ ਗਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਲਗੀਧਰ ਪਿਤਾ ਤੇ ਉਹਨਾਂ ਬੰਦਿਆਂ ਦਾ ਵਿਸ਼ਵਾਸ ਨਹੀਂ ਕਰਦੇ ਜਿਹੜੇ ਜਾਤ ਪਾਤ ਕਰਦੇ ਨੇ। ਇਹੋ ਹੀ ਲੋਕ ਡੇਰਿਆਂ 'ਚ ਜਾਂਦੇ ਨੇ ਜਿਹੜੇ ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਘਰ ਨਹੀਂ ਮਿਲਣਾ, ਉਹਨਾਂ ਕਿਤੇ ਤੇ ਜਾਣਾ ਨਾ, ਫਿਰ ਕਿਸੇ ਪਾਸੇ ਜਾਣਗੇ। ਸੋ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਅੱਜ ਅਗਰ ਤੁਸੀਂ ਰੇਸ਼ੋ ਦੇਖੋ, ਅਗਰ ਦੋ ਪੁਆਇੰਟ ਕੁਛ ਜਿਹੜੇ ਮਜ਼੍ਹਬੀ ਸਿੰਘ ਨੇ ਉਹ ਈਸਾਈ ਬਣਦੇ ਪਏ ਨੇ, ਤੇ ਪੁਆਇੰਟ ਫਾਈਵ ਤੋਂ ਉੱਪਰ ਜੱਟ ਜਿਹੜੇ ਉਹ ਈਸਾਈ ਬਣਦੇ ਪਏ ਨੇ। ਇਸੇ ਤਰ੍ਹਾਂ ਰਵਿਦਾਸੀ ਜਿਹੜੀ ਕਮਿਊਨਿਟੀ ਹੈ ਉਹਨਾਂ ਦੇ ਵਿੱਚ ਇਹ ਬੜਾ ਆ ਗਿਆ ਜੀ ਥੱਲੇ।
ਉੱਥੇ ਕਰਨ ਬੁਲਾ ਗੱਲ ਕਰਦੇ।
ਨਹੀਂ ਬਸ ਆ ਗਿਆ, ਦੋ ਮਿੰਟ ਲੱਗਣੇ ਹੁਣ ਫੋਨ ਸਮਾਪਤੀ ਹੈ। ਤੇ ਉਹਦੇ ਉਹਦੇ ਵਿੱਚ ਇਹ ਬੜਾ ਜਿਹੜਾ ਰੁਝਾਨ ਪੈਦਾ ਹੋ ਗਿਆ ਈਸਾਈ ਬਣਨ ਦਾ। ਸੋ ਬੇਨਤੀ ਹੈ ਵੀ ਇਹਨਾਂ ਜਿੰਨੇ ਵੀ ਪੰਜਾਬੀ ਪਾਸਟਰਸ ਨੇ ਹਨਾ, ਇਹ ਤੁਸੀਂ ਚਾਹੇ ਉਹਨਾਂ ਇਹ ਜਿਹੜੀ ਵੀਡੀਓ ਮੈਂ ਅਸਲ 'ਚ ਚਲੋ ਅਸੀਂ ਤੇ ਫਤਿਹ ਬੁਲਾਈ ਸੀ ਫੇਸਬੁੱਕ ਨੂੰ ਬਹੁਤ ਚਿਰ ਤੋਂ, ਪਰ ਹੁਣ ਸਿੰਘਾਂ ਨੇ ਧੱਕੇ ਨਾਲ ਬਣਾਈ। ਹੁਣ ਇਹ ਵੀਡੀਓ ਹਰ ਆਈਫੋਨ 'ਚ ਭੇਜੋ ਤੇ ਫੋਨਾਂ ਸਿੰਘਾਂ ਨੂੰ ਭੇਜੋ, ਉੱਥੇ ਇਹਨੂੰ ਸਪਰੈਡ ਕਰੋ। ਤੇ ਇਹ ਵੀ ਇੱਕ ਮੈਸੇਜ ਭੇਜੋ ਵੀ ਅਗਰ ਇਹ ਲੜਾਈ ਖਤਮ ਕਰਨੀ ਹੈ ਤੇ ਇਹ ਖੁੱਲ੍ਹੀ ਡਿਬੇਟ ਵਾਸਤੇ ਸੱਦਾ ਦਿਓ, ਜਿੰਨੇ ਪੰਜਾਬੀ ਪਾਸਟਰਸ ਨੇ ਆ ਕੇ ਬੈਠਣ, ਗੱਲਬਾਤ ਕਰਨ, ਬਾਈਬਲ ਦੇ ਉੱਤੇ ਡਿਸਕਸ਼ਨ ਕਰਨ। ਔਰ ਮੈਂ ਤੁਹਾਨੂੰ ਦਾਅਵਾ ਕਰਦਾ ਕਿ ਇਹਨਾਂ ਨੂੰ ਪਤਾ ਨਹੀਂ ਕਿ ਬਾਈਬਲ ਦੀ ਡਿਬੇਟ ਕੀ ਚੱਲਦੀ ਪਈ ਹੈ। ਕਿਸੇ ਦੇ ਅਸੀਂ ਹਿਰਦੇ ਨੂੰ ਚੋਟ ਨਹੀਂ ਪਹੁੰਚਾਉਣਾ ਚਾਹੁੰਦੇ।
ਇਹ ਕਿਸੇ ਨੂੰ ਅਸੀਂ ਭਾਵਨਾ ਆਹਿਤ ਨਹੀਂ ਅਸੀਂ ਕਿਸੇ ਕਰਨੀ ਚਾਹੁੰਦੇ, ਪਰ ਜਦੋਂ ਅਸੀਂ ਫਿਰ ਬੋਲਣ ਤੇ ਆਏ ਨਾ ਬਾਈਬਲ ਤੇ, ਫਿਰ ਬਾਈਬਲ ਦੇ ਵਿੱਚ ਨਿਕਲਣਾ ਕੁਛ ਨਹੀਂ ਜੀ। ਸੋ ਇਹਨਾਂ ਜਿਹੜੇ ਪੰਜਾਬੀ ਪਾਸਟਰ, ਇਹਨਾਂ ਨੂੰ ਇਹਨਾਂ ਵੀ ਆਪਣੀ ਇੱਜ਼ਤ ਜੇ ਬਚਾਉਣੀ ਤੇ ਚੁੱਪ ਰਹੋ, ਆਪਣੀ ਬਾਈਬਲ ਦਾ ਪ੍ਰਚਾਰ ਕਰੋ, ਗੁਰਬਾਣੀ ਨੂੰ ਗਲਤ ਕੋਟੇਸ਼ਨਾਂ ਨਾ ਕਰੋ। ਗੁਰਬਾਣੀ ਤੁਹਾਡੇ ਵੱਸ ਦੀ ਗੱਲ ਹੈ ਹੀ ਨਹੀਂ ਹੈ। ਬਾਈ ਜਿਹੜਾ ਈਸਾ ਹੈ ਉਹ ਪਰਮੇਸ਼ਰ ਹੈ ਕਿ ਨਹੀਂ ਹੈ, ਇਹਦੇ ਉੱਤੇ ਹੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਾਈਬਲ 'ਚ ਕੋਟੇਸ਼ਨਾਂ ਦੇਵਾਂਗੇ। ਫਿਰ ਜਿਹੜੀ ਡਿਸਕਸ਼ਨ ਹੈ ਇਹਦੀ ਕਰੂਸੀਫਾਈਡ ਜੀਸਸ ਮਰਿਆ ਕਿ ਨਹੀਂ ਮਰਿਆ, ਇਹਦੇ ਉੱਤੇ ਤੁਹਾਨੂੰ ਅਸੀਂ ਆਉਣ ਵਾਲੇ ਸਮੇਂ 'ਚ ਬਾਈਬਲ 'ਚ ਕੋਟੇਸ਼ਨਾਂ ਦੇਵਾਂਗੇ, ਕੁਰਾਨ ਦੀ ਕੋਟੇਸ਼ਨਾਂ ਦੇਵਾਂਗੇ, ਕਿਉਂਕਿ ਇਸ ਵੇਲੇ ਹੈਂਡੀ ਕੁਛ ਨਹੀਂ ਹੈਗਾ ਸਾਡੇ ਕੋਲ। ਤੇ ਹਰ ਚੀਜ਼ ਜਿਹੜੀ ਹੈ ਉਹ ਬਾਈਬਲ 'ਚੋਂ ਲਿਆਵਾਂਗੇ। ਇਹਦੇ ਸ਼ਾਇਦ ਪੰਜ ਜਾਂ ਛੇ ਐਪੀਸੋਡ ਜਿਹੜੇ ਅਸੀਂ ਹੋਰ ਇਹਦੇ ਕਰਾਂਗੇ ਕੱਲੀ ਕੱਲੀ ਗੱਲ ਦੇ ਉੱਤੇ। ਫਿਰ ਬਾਈਬਲ ਦੇ ਵਿੱਚ ਗਲਤੀਆਂ ਕਿੰਨੀਆਂ ਵੱਡੀਆਂ ਨੇ, ਇਹ ਤੇ ਜਿਵੇਂ ਤੁਹਾਨੂੰ ਦੱਸੀ ਨਾ ਇੱਕ ਧਰਤੀ ਪਹਿਲਾਂ ਚਪਟੀ ਮੰਨਦੀ ਸੀ ਬਾਈਬਲ, ਫਿਰ ਉਹ ਉਹਨਾਂ ਨੇ ਅਮੈਂਡਮੈਂਟ ਕੀਤੀ ਜੋ ਗਲੀਲੀਓ ਦਾ ਪੰਗਾ ਪਿਆ। ਉਹਦੇ ਬਾਅਦ ਹੁਣ ਚੰਦਰਮਾ ਦੀ ਲਾਈਟ ਬਾਰੇ ਗੱਲ ਚੱਲੀ, ਚੰਦਰਮਾ ਦੀ ਲਾਈਟ ਦਾ ਪੰਗਾ ਪਿਆ। ਤੇ ਇਹ ਬਾਈਬਲ ਸਾਇੰਟੀਫਿਕਲੀ ਵੀ ਰੋਂਗ ਹੈ, ਸਾਇੰਟੀਫਿਕਲੀ ਪ੍ਰੂਵਨ ਨਹੀਂ ਹੈ। ਸੋ ਜਿਹੜੀ ਚੀਜ਼ ਸਾਇੰਟੀਫਿਕਲੀ ਪ੍ਰੂਵਨ ਨਹੀਂ ਹੈ, ਜਿਹੜੀ ਚੀਜ਼ ਗਲਤ ਸਾਬਤ ਹੋਈ ਜਾ ਰਹੀ ਹੈ, ਜਿਹਨੂੰ ਇੱਕ ਬੰਦਾ ਕੰਡੈਮ ਕਰ ਰਿਹਾ, ਉਹ cannot be the word of God. ਸੋ ਮੇਰੀ ਭੈਣ ਨੂੰ ਮੇਰੀ ਬੇਨਤੀ ਹੈ ਬਈ ਉਹਨੂੰ ਪਰਮੇਸ਼ਰ ਬਣਾ ਕੇ ਪੈਦਾ ਨਾ ਕਰੋ, ਕਿਉਂਕਿ ਨਾ ਤੇ ਯਹੋਵਾ ਦਾ ਵਿਟਨੈਸ ਇਹਨੂੰ ਗੋਡ ਮੰਨਦਾ ਹੈ, ਨਾ ਬਾਈਬਲ 'ਚ ਕਿਤੇ ਕੋਟੇਸ਼ਨ ਵੀ ਇਹ ਜੀਸਸ ਜਿਹੜਾ ਗੋਡ ਹੈ, ਇਹ ਗੋਡ ਤੁਸੀਂ ਕਿਤੇ ਸਾਬਤ ਨਹੀਂ ਕਰ ਸਕੋਗੇ। ਇਹੋ ਜਿਹੀਆਂ ਪੰਜਾਹ ਵੀਡੀਓ ਹੋਰ ਬਣਾ ਕੇ ਪਾ ਸਕਦੇ ਬਾਈਬਲ ਦੇ ਵਿੱਚੋਂ ਹੀ। ਕਈ ਕੋਟੇਸ਼ਨਾਂ ਦੇ ਸਕਦੇ ਜਿੱਥੇ ਜਿੱਥੇ ਖੁਦ ਕਹਿ ਰਿਹਾ ਵੀ my father is greater than I, ਇਹਦਾ ਮਤਲਬ ਉਹ ਫਾਦਰ ਨਹੀਂ ਹੈ। ਫਿਰ ਤੁਹਾਡੀ ਪ੍ਰੇਅਰ ਟ੍ਰਿਨਿਟੀ, ਜੇ ਟ੍ਰਿਨਿਟੀ ਦੀ ਗੱਲ ਕਰੀਏ ਤਿੰਨ ਚਾਰ ਵੀਡੀਓ ਜਿਹੜੀਆਂ ਨੇ ਉਹ ਖਾਲੀ ਟ੍ਰਿਨਿਟੀ ਦੇ ਬਣ ਜਾਣਗੀਆਂ, in the name of the Son and the Father and the Holy Spirit. ਹੁਣ ਤੇ ਬਹੁਤ ਕੁਝ ਜਿਹੜਾ ਚੈਲੰਜ ਕੀਤਾ ਜਾ ਰਿਹਾ ਬਾਈਬਲ ਦਾ, ਬਹੁਤ ਜ਼ਿਆਦਾ ਬਾਈਬਲ ਨੂੰ ਚੈਲੰਜ ਹੋ ਰਿਹਾ ਹੈ। ਸੋ ਜਿਹੜਾ ਧਰਮ ਦੁਨੀਆ 'ਚ ਧਰਕਾਰਿਆ ਜਾ ਰਿਹਾ ਉਹ ਪੰਜਾਬ 'ਚ ਆ ਰਿਹਾ ਹੈ। ਸੋ ਬੇਨਤੀ ਇਹੋ ਹੀ ਹੈ ਵੀ ਆਪਣੇ ਧਰਮ ਦਾ ਪ੍ਰਚਾਰ ਕਰੋ ਤੇ ਸਾਡੇ ਮਤਲਬ ਮਜਬੂਰ ਨਾ ਕਰੋ ਕਿ ਸਾਨੂੰ ਫਿਰ ਖੁੱਲ੍ਹ ਕੇ ਆਉਣਾ ਪਵੇ। ਤੇ ਬਾਕੀ ਚੜ੍ਹਦੀ ਕਲਾ, ਅੱਜ ਵਾਸਤੇ ਇੰਨਾ ਹੀ ਬਹੁਤ ਹੈ। ਜਿਹੜੀਆਂ ਉਹਨੇ ਪੰਕਤੀਆਂ ਪੜ੍ਹੀ ਸੀ ਉਹ ਪੰਕਤੀਆਂ ਆਪਾਂ ਦੇਖ ਲਈਆਂ ਵੀ ਇੱਕ ਤੇ ਪੰਕਤੀ ਸੀ ਜਿਹੜੀ ਉਹਨੇ ਪੜ੍ਹੀ ਪੁਨਰਾਸ਼ਸ ਕਾ ਕਾਟਾ ਸੀ, ਸ਼ਾਇਦ ਮਤਲਬ ਇਹ ਹੈ ਕਿ ਹਜ਼ਰਤ ਜਿਹੜਾ ਈਸਾ ਜਗਤ ਦਾ ਈਸ਼ ਨਹੀਂ, ਉਹ ਤੇ ਇੱਕ ਛੋਟੀ ਕਮਿਊਨਿਟੀ ਵਾਸਤੇ ਸੰਸਾਰ ਤੇ ਆਇਆ, ਆਪਣੇ ਮੂੰਹੋਂ ਕਹਿੰਦਾ। ਜਾਂ ਦੂਸਰੇ ਤਬਕੇ ਦੀ ਔਰਤ ਨੂੰ ਕਹਿੰਦੀ ਮੇਰੀ ਬੱਚੀ ਨੂੰ ਠੀਕ ਕਰ, ਬਾਈਬਲ ਦੀ ਕਹਾਣੀ ਹੈ। ਫਿਰ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਡੇਰਾ ਭੰਨਾ, ਤੇ ਜਿਹੜਾ ਸੇਂਟ ਪੌਲ ਦਾ ਸੈਕਿੰਡ ਸੀਗਾ ਉਹ ਕਿੰਨੀ ਬੁਰੀ ਮੌਤ ਮਰਿਆ, ਤੇ ਉਹਦਾ ਦੁੱਖ ਰੋਗ ਦਾ ਡੇਰਾ ਭੰਨਿਆ ਨਾ ਫਿਰ ਜੀਸਸ ਨੇ। ਉਹ ਤੇ ਕਿਸੇ ਦਾ ਜਾਦੂ ਨਹੀਂ ਚੱਲਿਆ, ਉਹ ਤੇ ਕਰਾਮਾਤ ਨਹੀਂ ਹੋਈ। ਜਿਹੜਾ ਤੁਹਾਡਾ ਸਭ ਤੋਂ ਵੱਡਾ ਪੌਲ ਹੈ, ਪੋਪ ਸੀਗਾ ਸੇਂਟ ਪੌਲ ਟੂ, ਤੜਫ ਤੜਫ ਕੇ ਲੋਕਾਂ ਸਾਹਮਣੇ ਮਰਿਆ, ਤੇ ਤੁਸੀਂ ਲੋਕਾਂ ਦੇ ਦੁੱਖ ਕਿਵੇਂ ਦੂਰ ਕਰ ਸਕਦੇ ਹੋ? ਸੋ ਸ਼ਰੀਕ ਖੁਦਾ ਨਾ ਬਣੋ, ਕੁਫਰ ਨਾ ਤੋਲੋ, ਝੂਠ ਨਾ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।